ਇਹਦੇ ਵਿੱਚ ਰਿਮੋਟ ਕੰਟਰੋਲ ਸਿਸਟਮ ਹੈ ਸਾਰਾ, ਸੈਂਸਰ ਸਿਸਟਮ ਹੈ ਸਭ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਅੰਦਰ ਆਪਾਂ ਨੂੰ ਹਰੇਕ ਫੀਚਰ ਜਿਹੜੇ ਹੈਗੇ ਆ ਰਿਮੋਟ 'ਚ ਹੀ ਮਿਲ ਜਾਣਗੇ।
ਜੀ,
ਸਾਡਾ jaguar ਦਾ ਐਕਸਕਲੂਸਿਵ ਸ਼ੋਰੂਮ ਹੈ।
ਠੀਕ ਹੈ ਬਾਈ ਜੀ।
ਇਹਦੇ ਵਿੱਚ ਹਰੇਕ ਚੀਜ਼ ਤੁਹਾਨੂੰ, ਸਾਡੇ ਕੋਲ ਸਭ ਆਈਟਮ ਬ੍ਰਾਂਡਡ ਹੈ।
30,000 ਤੋਂ ਲੈ ਕੇ ਆਪਣੇ ਕੋਲ 3.5 ਲੱਖ ਤੱਕ ਦੇ ਸ਼ਾਵਰ ਪਏ ਹੈ। ਤੇ ਜਿਹਦੇ ਅੰਦਰ ਆਪਣੇ ਕੋਲ ਇਹ ਮਿਸਟ ਹੈ, ਰੇਨ ਹੈ, ਇਹ ਸਾਰੇ ਆਪਸ਼ਨ ਮਿਲਣਗੇ।
ਠੀਕ ਹੈ ਜੀ। ਠੀਕ ਹੈ ਜੀ। ਰਿਮੋਟ ਤੇ ਚੱਲਣ ਵਾਲੇ ਸ਼ਾਵਰ ਵੀ ਹੈਗੇ।
ਇਹ ਸਾਰੇ ਰਿਮੋਟ ਦੇ ਅੰਦਰ ਚੱਲਣ ਵਾਲੇ ਸ਼ਾਵਰ ਨੇ।
ਜਿਹੜੀ ਇਹਦੀ ਕਲਰਫੁਲ ਰੇਂਜ ਹੈਗੀ ਹੈ, ਉਹ ਆਮ ਸ਼ੋਰੂਮ ਤੇ ਤੁਹਾਨੂੰ ਨਾਰਮਲ ਕ੍ਰੋਮ ਪਾਲਿਸ਼ ਹੀ ਮਿਲੂਗੀ।
ਠੀਕ ਹੈ ਜੀ।
ਸਾਡੇ ਕੋਲ ਇਹ ਐਡਵਾਂਸ ਚੱਲ ਰਿਹਾ ਅੱਜ ਕੱਲ੍ਹ। ਹਾਂਜੀ ਸਰ, ਇਹ ਬਰਾਸ ਹੈ ਸਾਰਾ, 10 ਇਅਰ ਦੀ ਵਾਰੰਟੀ ਹੈਗੀ ਹੈ, ਔਨ ਸਾਈਟ।
ਜੀ ਜੀ,
ਜਰਮਨ the brand ਹੈ ਕੈਰੇਸਿਲ।
ਠੀਕ ਹੈ ਜੀ।
ਕੈਰੇਸਿਲ ਦੇ ਵਿੱਚ ਸਾਡੇ ਕੋਲ ਸਾਈਜ਼ ਸਭ ਅਵੇਲੇਬਲ ਹੈ ਜੀ। ਇਹਦੇ 'ਚ ਇੰਨੇ ਕਲਰ ਰੇਂਜ ਆਉਂਦੀ ਹੈ ਜੀ, ਦੇਖੋ।
ਇਹ 'ਚ ਨਹੀਂ ਆਪਾਂ ਇੱਥੋਂ ਦੱਬਦੇ ਹੁੰਦੇ ਆ, ਉਹ ਦੱਬਣ ਦੀ ਵੀ ਆਪਸ਼ਨ ਦਿੱਤੀ ਹੋਈ ਆ, ਪਰ ਉਹ ਸੈਂਸਰ ਨਾਲ ਜਦੋਂ ਤੁਸੀਂ ਐਂ ਕਰਤਾ ਸਮਝ ਲਓ ਪਾਣੀ ਚੱਲ ਪੈਣਾ।
ਹਾਂਜੀ ਸਰ, ਨਹੀਂ ਹਾਂਜੀ ਸਰ, ਆਪਸ਼ਨ ਹੈਗੀ ਇਹਦੇ ਵਿੱਚ ਜੀ ਸਰ, ਬਿਲਕੁਲ ਸੈਂਸਰ ਟਾਈਪ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਜੀ ਬ੍ਰਾਂਡਡ ਸੈਨੇਟਰੀ ਸਟੋਰ ਤੇ, ਜਿੱਥੇ ਹਰ ਇੱਕ ਚੀਜ਼ ਤੁਹਾਨੂੰ ਬ੍ਰਾਂਡ ਦੀ ਮਿਲੂਗੀ। Jaguar ਬ੍ਰਾਂਡ ਤੋਂ ਲੈ ਕੇ ਹੋਰ ਸਾਰੇ ਬ੍ਰਾਂਡ ਜਿਹੜੇ ਇੱਥੇ ਤੁਹਾਨੂੰ ਮਿਲਣਗੇ। ਖਾਸ ਕਰਕੇ Jaguar ਦੀ ਉਹ ਤੁਹਾਡੀ ਸੈਨੇਟਰੀ ਮਿਲੂਗੀ ਜਿਹੜੀ ਕਿ ਤੁਹਾਡੇ ਘਰ ਨੂੰ ਮਹਿਲ ਵਰਗਾ ਬਣਾ ਦੂਗੀ। ਤੇ ਆਜੋ ਸਾਰੀ ਗੱਲਬਾਤ ਕਰਾਂਗੇ ਵੀ ਕਿਹੜੇ ਕਿਹੜੇ ਨਵੇਂ ਡਿਜ਼ਾਈਨ, ਕਿਹੜੇ ਕਿਹੜੇ ਨਵੇਂ ਰੰਗ, ਕਿਹੜੇ ਕਿਹੜੇ ਨਵੀਂ ਟੈਕਨੀਕ ਦੀ ਜਿਹੜੀ ਸੈਨੇਟਰੀ ਆ ਤੇ ਜਿਹੜੀ ਇੱਥੋਂ ਮਿਲਦੀ ਆ। ਆਪਾਂ ਪਹੁੰਚੇ ਅੱਜ ਖੂਈਆਂ ਸਰਵਰ ਨੀਅਰ ਅਬੋਹਰ, ਤੇ ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਸ਼ਾਪ ਦਾ ਨਾਮ ਤੇ ਆਪਾਂ ਲੋਕੇਸ਼ਨ ਦੱਸ ਦਈਏ ਆਪਾਂ ਕਿੱਥੇ ਬੈਠੇ ਹਾਂ
ਸਰ, ਆਪਣੀ ਸ਼ੋਪ ਦਾ ਨਾਮ ਹੈ ਬਠਲਾ ਸੈਨੇਟਰੀ ਨਾਰਾਇਣ ਸਟੋਰ। ਇਹ ਅਬੋਹਰ ਤੋਂ 10 ਕਿਲੋਮੀਟਰ ਔਰ ਗੰਗਾਨਗਰ ਤੋਂ 25 ਕਿਲੋਮੀਟਰ ਲਗਭਗ ਸੈਂਟਰ ਜਿਹੇ ਦੇ ਪੁਆਇੰਟ ਦੇ ਵਿੱਚ ਆ ਕੇ ਬੈਠੇ ਹੋਏ ਆਪਾਂ ਜੀ।
ਜੀ। ਤੇ ਸਰ ਜੇ ਗੱਲ ਕਰੀਏ ਆਪਣੇ ਕੋਲ ਸਾਰੇ ਹੀ ਬ੍ਰਾਂਡ ਦਾ ਜਿਹੜਾ ਸੈਨੇਟਰੀ ਦਾ ਸਮਾਨ ਮਿਲਦਾ, ਤੇ ਕਿਹੜਾ ਕਿਹੜੇ ਬ੍ਰਾਂਡ ਦਾ ਮਿਲਦਾ ਜੀ?
ਆਪਣੇ ਕੋਲ ਸਰ jaguar ਹੈ, hindware ਹੈ, cera ਹੈ ਔਰ ਜਿੰਨੀ ਵੀ ਆਲਮੋਸਟ ਪਾਈਪ ਫਿਟਿੰਗ ਹੈ ਜਿਹੜੀ ਵੈਕਟਸ ਹੈ, supreme ਹੈ, ਐਸਟਲ ਹੈ, ਫਿਨਲੈਕਸ ਹੈ, ਆਸ਼ੀਰਵਾਦ ਹੈ ਔਰ ਜਿੰਨੇ ਵੀ ਮਤਲਬ ਸੈਨੇਟਰੀ ਦੇ ਵਿੱਚ ਆਈਟਮ ਮਿਲਦੀ ਹੈ ਉਹ ਸਾਰੀ ਆਪਣੇ ਕੋਲ ਅਵੇਲੇਬਲ ਹੈ।
ਜੀ
ਸਟਾਕ ਫੁੱਲ ਆਪਣੇ ਕੋਲ ਹੈ।
ਠੀਕ, ਫੁੱਲ ਸਟਾਕ ਹੈ ਜੀ।
ਹਾਂਜੀ।
ਜਿਵੇਂ ਆਮ ਆਪਾਂ ਦੇਖਦੇ ਹਾਂ ਜੀ ਅੱਜ ਕੱਲ੍ਹ ਦਰਸ਼ਕਾਂ ਦੇ ਮਨ ਦੇ ਵਿੱਚ ਬਹੁਤ ਹੁੰਦਾ ਵੀ ਸਾਨੂੰ ਕੋਈ ਨਕਲੀ ਚੀਜ਼ ਨਾ ਮਿਲ ਜੇ Jaguar ਦੇ ਨਾਂ ਤੇ, ਪਰ ਜੋ ਆਪਣਾ ਸ਼ੋਰੂਮ ਆ ਮਤਲਬ ਐਕਸਕਲੂਸਿਵ ਸ਼ੋਰੂਮ ਆ ਵੀ ਜੋ ਵੀ ਚੀਜ਼ ਮਿਲੂਗੀ ਪ੍ਰੋਪਰ ਬ੍ਰਾਂਡ ਦੀ ਹੀ ਮਿਲੂਗੀ।
ਇਹ ਸਰ ਸਾਰਾ ਜਿਹੜਾ ਕੰਪਨੀ ਦਾ ਆਥੋਰਾਈਜ਼ਡ ਡੀਲਰ ਹੈਗੇ ਆਪਾਂ, ਜਿਹੜੀ ਚੀਜ਼ ਮਿਲਣੀ ਹੈ ਕੰਪਨੀ ਦੀ ਹੀ ਮਿਲਣੀ ਹੈ। ਆਥੋਰਾਈਜ਼ਡ ਡੀਲਰ ਤੁਹਾਨੂੰ ਬਕਾਇਦਾ ਇਹਦੇ ਸਰਟੀਫਿਕੇਟ ਮਿਲਣਾ, 10 ਇਅਰ ਦੀ ਵਾਰੰਟੀ ਮਿਲਣੀ, ਔਨ ਸਾਈਟ ਸਰਵਿਸ ਮਿਲਣੀ ਹੈ।
ਠੀਕ ਹੈ ਜੀ।
ਕੋਈ ਇਹਦੇ 'ਚ ਠੱਗੀ ਔਰ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈ ਵੀ ਕੋਈ ਆਪਾਂ ਡੁਪਲੀਕੇਟ ਦੇ ਦਾਂਗੇ ਤੁਹਾਨੂੰ।
ਠੀਕ ਹੈ ਜੀ। ਓਲਾ ਨਹੀਂ ਹੈਗਾ ਜੀ। ਜੀ ਤੇ ਬਾਈ ਜੀ ਫਿਰ ਦਿਖਾਈਏ ਆਪਣੇ ਕੋਲ ਕਿਹੜੇ ਕਿਹੜੇ ਪ੍ਰੋਡਕਟ ਹੈ ਜੀ ਫਿਰ।
ਹਾਂ, ਚਲੋ ਤੁਹਾਨੂੰ ਦਿਖਾਈਏ ਸਰ।
ਜੀ ਸਰ।
ਆਪਣੇ ਕੋਲ jaguar ਜਿਹੜੀ ਇੰਡੀਆ ਦੀ ਨੰਬਰ 1 ਬ੍ਰਾਂਡ ਹੈ।
ਜੀ
ਇਹਦੇ ਵਿੱਚ ਜਿਹੜੀ ਇਹਦੀ ਕਲਰਫੁਲ ਰੇਂਜ ਹੈਗੀ ਹੈ, ਉਹ ਆਮ ਸ਼ੋਰੂਮ ਤੇ ਤੁਹਾਨੂੰ ਨਾਰਮਲ ਕ੍ਰੋਮ ਪਾਲਿਸ਼ ਹੀ ਮਿਲੂਗੀ। ਸਾਡੇ ਕੋਲ ਇਹ ਐਡਵਾਂਸ ਚੱਲ ਰਿਹਾ ਅੱਜ ਕੱਲ੍ਹ, ਜਿਹਦੇ ਵਾਸਤੇ ਕਸਟਮਰ ਸਾਡੇ ਕੋਲ ਆ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਕਲਰਫੁਲ ਰੇਂਜ ਹੈ, ਇਹਦੇ ਵਿੱਚ ਬਲੈਕ ਕਲਰ ਹੈ ਜੀ, ਰੋਜ਼ ਗੋਲਡ ਹੈ, ਗੋਲਡ ਹੈ।
ਜੀ ਜੀ,
ਇਹਦੇ ਪ੍ਰੋਪਰ ਇਹਦੇ ਅਕੋਰਡਿੰਗ ਜਿਹੜਾ ਬਾਥਰੂਮ ਅਸੀਂ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਬਾਥਰੂਮ ਦੇ ਵਿੱਚ ਜੇਕਰ ਆਪਾਂ ਬਲੈਕ ਕਨਸੈਪਟ ਕਰਾਂਗੇ ਤਾਂ ਸਭ wash basin black, wall mounting black, seats black, ਇਹ ਸਾਰਾ ਸੈਟਅਪ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜੋ ਵੀ ਜਿਵੇਂ ਪਹਿਲਾਂ ਕੀ ਹੁੰਦਾ ਜੀ, ਆਪਾਂ ਨੂੰ ਸਟੀਲ ਦਾ ਮੰਨ ਲਓ ਕਲਰ ਹੀ ਮਿਲਦਾ ਸੀ ਇੱਕ, ਉਹੀ ਸਾਰਾ ਕੁਝ ਆਪਾਂ ਨੂੰ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ,
ਤੇ ਡਿਜ਼ਾਈਨ ਕਹਿ ਸਕਦੇ ਵੱਖਰਾ ਹੋ ਸਕਦਾ ਸੀਗਾ, ਪਰ ਹੁਣ ਆਪਣੇ ਕੋਲੇ ਇਹ ਆਪਸ਼ਨ ਆ ਗਈ, ਚਾਹੇ ਗੋਲਡ 'ਚ ਕਰਾ ਲਈਏ, ਚਾਹੇ ਸਿਲਵਰ 'ਚ ਕਰਾ ਲਈਏ, ਚਾਹੇ ਬਲੈਕ 'ਚ ਕਰਾ ਲਈਏ, ਤੇ ਉਹਦਾ ਸਾਰਾ ਹੀ ਮਟੀਰੀਅਲ ਮਿਲੂਗਾ।
ਹਾਂਜੀ। ਹਾਂਜੀ
ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਨੂੰ ਵਾਸ਼ ਬੇਸਿਨ ਮਿਲੂਗਾ ਜਾਂ ਕੋਈ ਵੀ।
ਜੀ, ਬਿਲਕੁਲ ਬਿਲਕੁਲ। ਅੱਜ ਕੱਲ੍ਹ ਜਿਹੜੀ ਦੇਖੋ, ਅੱਜ ਕੱਲ੍ਹ ਜਿਹੜੀ ਐਡਵਾਂਸ ਟੈਕਨੋਲੋਜੀ ਹੈ, ਅੱਜ ਕੱਲ੍ਹ ਹਰੇਕ ਚੀਜ਼ ਨਵੀਂ ਨਵੀਂ ਆਈਟਮ ਨਾਲ ਹੀ ਮਕਾਨ ਸੋਹਣਾ ਬਣਦਾ ਜੀ।
ਜੀ ਬਿਲਕੁਲ ਜੀ।
ਅੱਜ ਤੋਂ 20 ਸਾਲ ਪਹਿਲਾਂ ਜਿਹੜੇ ਅੱਜ ਕੱਲ੍ਹ ਮਾਡਲ ਲੱਗਦੇ ਸੀਗੇ, ਉਹ ਉਹਨਾਂ ਨੂੰ ਨਵੇਂ ਰੇਂਜ ਨੇ ਅਪਡੇਟ ਕਰਤਾ ਜੀ।
ਠੀਕ ਹੈ ਜੀ।
ਹਾਂਜੀ
ਜੀ ਬਾਈ ਜੀ, ਤੇ ਆ ਦੋਸਤੋ ਤੁਸੀਂ ਦੇਖ ਸਕਦੇ ਹੋ, ਤੇ ਇਹਨਾਂ ਦਾ ਕੋਈ ਕਲਰ ਵਗੈਰਾ ਤਾਂ ਨਹੀਂ ਪੇਂਟ ਹੁੰਦਾ ਸਾਰਾ? ਜੇ ਆਪਾਂ ਦੇਖੀਏ ਪਿੱਤਲੀ ਆ ਗਿਆ ਇਹ।
ਹਾਂਜੀ ਸਰ, ਇਹ ਬਰਾਸ ਹੈ ਸਾਰਾ, 10 ਈਅਰ ਦੀ ਵਾਰੰਟੀ ਹੈਗੀ ਹੈ ਔਨ ਸਾਈਟ ਅਸੀਂ।
ਜੀ ਜੀ, ਔਨ ਸਾਈਟ ਵਾਰੰਟੀ ਆਪਾਂ ਨੂੰ।
ਹਾਂਜੀ, ਇਹ ਸਾਡਾ jaguar ਦਾ ਐਕਸਕਲੂਸਿਵ ਸ਼ੋਰੂਮ ਹੈ।
ਠੀਕ ਹੈ ਬਾਈ ਜੀ।
ਇਹਦੇ ਵਿੱਚ ਹਰੇਕ ਚੀਜ਼ ਤੁਹਾਨੂੰ ਸਾਡੇ ਕੋਲ ਸਭ ਆਈਟਮ ਬ੍ਰਾਂਡਡ ਹੈ।
ਠੀਕ ਹੈ ਜੀ, ਤੇ ਆਜੋ ਬਾਈ ਫਿਰ ਅੱਗੇ ਚੱਲਦੇ ਹਾਂ ਜੀ। ਤੇ ਆ ਦੋਸਤੋ ਤੁਸੀਂ ਸਾਰਾ ਦੇਖ ਸਕਦੇ ਹੋ ਸ਼ੋਰੂਮ ਦੇ ਵਿੱਚ ਹਰ ਇੱਕ ਆਈਟਮ, ਮਤਲਬ ਕਿ ਇੰਨੇ ਕੁ ਜ਼ਿਆਦਾ ਡਿਜ਼ਾਈਨ ਨੇ, ਤੁਸੀਂ ਸ਼ਾਇਦ ਸਕਰੀਨ ਸ਼ਾਟ ਲੈ ਕੇ ਵੀ ਬਾਈ ਹੋਰਾਂ ਨੂੰ ਫੋਟੋ ਭੇਜ ਸਕਦੇ ਹੋ, ਡਿਲੀਵਰੀ ਤੁਹਾਡੇ ਸਾਰੇ ਕਿਤੇ ਹੋ ਜਾਊਗੀ।
ਹਾਂਜੀ
ਜਿਹੜਾ ਮਰਜ਼ੀ ਤੁਸੀਂ ਕਲਰ ਜੋ ਵੀ ਆਪਸ਼ਨ ਹੈ ਉਹ ਤੁਸੀਂ ਚੂਜ਼ ਕਰ ਸਕਦੇ ਹੋ।
ਹਾਂਜੀ।
ਬਾਈ ਜੀ ਹੁਣ ਇਸ ਤੋਂ ਅੱਗੇ ਆ ਗਏ ਜੀ ਆਪਣੇ jaguar ਦੇ, ਇੱਧਰ ਗੱਲਬਾਤ ਕਰੀਏ ਆਪਾਂ। ਹਾਂਜੀ ਵੀਰੇ।
ਜਿਹੜੇ ਹੈਂਡ ਸ਼ਾਵਰ ਸਪਾਊਟ ਦੇ ਵਿੱਚ ਲੱਗ ਜਾਂਦਾ ਜੀ।
ਠੀਕ ਹੈ ਜੀ।
ਜਿਹੜਾ ਸ਼ਾਵਰ ਆਪਣਾ, ਇਹਦੇ ਨਾਲ ਇੱਕ ਟਾਵਰ ਰੇਲ ਆਉਂਦੀ ਹੈ jaguar ਦੀ।
ਠੀਕ ਹੈ ਜੀ।
ਇਹਨੂੰ ਆਪਾਂ ਜਿੱਥੇ ਚਾਹੀਏ ਆਪਾਂ ਉਹਨੂੰ ਸੈੱਟ ਕਰ ਸਕਦੇ ਹਾਂ। ਜਿੱਥੇ ਤੁਸੀਂ ਚਾਹੋ, ਚਾਹੇ ਇਹਨੂੰ ਓਵਰਹੈਡ ਸ਼ਾਵਰ ਬਣਾ ਲਈਏ, ਚਾਹੇ ਇਹਨੂੰ ਹੈਂਡ ਸ਼ਾਵਰ ਬਣਾ ਲਈਏ।
ਠੀਕ ਹੈ ਜੀ। ਜੀ, ਚਾਹੇ ਇਹਨੂੰ ਆਪਾਂ ਕੱਢ ਕੇ ਬਾਹਰ।
ਹਾਂ ਹਾਂਜੀ, ਹੈਂਡ ਸ਼ਾਵਰ ਇਹ jaguar ਦਾ ਸਰ, ਇਹਦੀ 10 ਈਅਰ ਦੀ ਵਾਰੰਟੀ ਹੈ ਜੀ, ਬ੍ਰਾਂਡਡ ਹੈ ਜੀ।
ਠੀਕ ਹੈ ਜੀ। ਇਹਦੀ ਵੀ 10 ਇਅਰ ਦੀ ਵਾਰੰਟੀ ਹੈ ਜੀ। ਜੀ ਬਾਈ, ਤੇ ਆਹ ਵੀਰੇ ਨਾਰਮਲ ਆ ਗਏ ਸਾਰੇ ਜਿਹੜੇ ਅਲੱਗ-ਅਲੱਗ ਡਿਜ਼ਾਈਨ ਦੇ ਆ, ਜਿਵੇਂ ਵੀ ਆਪਾਂ ਘਰ ਦੇ ਵਿੱਚ ਲਵਾਉਣਾ ਚਾਹੁੰਦੇ ਉਸ ਤਰੀਕੇ ਨਾਲ ਆਪਾਂ ਨੂੰ ਮਿਲ ਜਾਣਾ।
ਹਾਂਜੀ ਹਾਂਜੀ, ਦੇਖੋ ਜਿਵੇਂ ਹੁਣ ਅਲਾਈਵ ਸ਼ੇਪ ਹੈ ਜਿਹੜੀ ਇਹਦੀ, ਸਾਰੀ ਸਿਮੈਟਰੀ ਅਲਾਈਵ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਬੇਸਿਨ ਮਿਕਸਰ ਵੀ ਅਲਾਈਵ ਮਾਡਲ ਦਾ ਕਰਾਂਗੇ, ਸ਼ਾਵਰ ਵੀ ਅਲਾਈਵ ਮਾਡਲ ਹੋਊਗਾ ਜੀ।
ਠੀਕ ਹੈ ਜੀ।
ਹਰੇਕ ਚੀਜ਼ ਜਿਹੜਾ ਤੁਹਾਡਾ ਬਾਥਰੂਮ ਤਿਆਰ ਕਰਾਂਗੇ, ਬਹੁਤ ਸੋਹਣਾ ਤਿਆਰ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਇਹਦੇ ਲਈ ਵੀ ਵੀਰੇ ਤੁਸੀਂ ਫਿਰ ਸਪੋਰਟ ਕਰਦੇ ਹੋ ਵੀ ਯਾਰ ਤੁਹਾਡੇ ਆਹ ਚੀਜ਼ ਵਧੀਆ ਲੱਗੂ ਜੇ ਕੋਈ ਨਕਸ਼ਾ ਲੈ ਕੇ ਆ ਜਾਂਦਾ?
ਇਹ ਤਾਂ ਹੈ ਹੀ ਸਰ, ਜੇ ਤੁਸੀਂ ਸਾਡੇ ਕੋਲ ਸਾਡਾ ਬਣ ਕੇ ਆਓਗੇ ਤਾਂ ਅਸੀਂ ਤੁਹਾਨੂੰ ਚੰਗੀ ਚੀਜ਼ ਲਵਾਵਾਂਗੇ।
ਠੀਕ ਹੈ ਵੀਰੇ ਜੀ।
ਹਾਂਜੀ ਸਰ। ਹਾਂਜੀ ਸਰ, ਇਸ ਤੋਂ ਐਡਵਾਂਸ ਦੇਖੋ, ਅੱਜ ਕੱਲ੍ਹ ਡਾਇਵਰਟਰ ਤਾਂ ਦੇਖੋ ਹਰੇਕ ਅੱਜ ਕੱਲ੍ਹ ਨਾਰਮਲ ਹਰੇਕ ਹੀ ਬਾਥਰੂਮ 'ਚ ਲੱਗ ਰਿਹਾ।
ਇਸ ਤੋਂ ਐਡਵਾਂਸ ਸ਼ਾਵਰ।
ਇਸ ਤੋਂ ਐਡਵਾਂਸ ਸਰ ਬੋਡੀ ਜੈਟ ਚੱਲ ਰਿਹਾ ਹੈ।
ਠੀਕ ਹੈ ਜੀ। ਜੀ
ਇਹ ਐਕਵਾਮੈਕਸ ਬੋਡੀ ਹੈਗੀ jaguar ਦੀ ਸਰ।
ਜੀ।
ਇਸ ਤੋਂ ਐਡਵਾਂਸ ਥਰਮੋਸਟੈਟਿਕ ਬੋਡੀ ਹੈ 3 ਫਲੋ ਆਊਟਪੁੱਟ ਦੇ ਵਿੱਚ।
ਠੀਕ ਹੈ ਜੀ। ਇਹ ਵੀਰੇ ਜਿਵੇਂ ਚਾਰੇ ਪਾਸੇ ਪਾਣੀ ਆਊ ਇਹ 'ਚ?
ਹਾਂਜੀ, ਇਹ ਬੋਡੀ ਜੈਟ ਹੈ ਸਰ, ਦੀਵਾਰ ਚੋਂ ਪਾਣੀ ਨਿਕਲਦਾ ਹੈ ਤੇ ਜਿਹੜੀ ਇਹਦੇ ਵਿੱਚ ਇਹਦੀ ਤਿੰਨ ਆਊਟਪੁੱਟ ਹੈ ਜੀ, ਟੈਂਪਰੇਚਰ ਕੰਟਰੋਲ ਹੈ, ਥਰਮੋਸਟੈਟਿਕ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਵੀ ਇਹ ਬਲੈਕ 'ਚ ਵੀ ਆ ਜਾਂਦਾ ਫਿਰ?
ਹਾਂਜੀ, ਬਲੈਕ ਦੇ ਵਿੱਚ ਸਾਰੀ ਰੇਂਜ ਕੰਪਲੀਟ ਹੈ ਸਾਡੇ ਕੋਲ। Shower black, body jet, thermostatic, spout ਸਭ ਬਲੈਕ ਹੈ।
ਠੀਕ
ਇਸ ਤੋਂ ਉੱਪਰ ਪੈਨਲ ਆ ਗਿਆ ਜੀ, ਇਹ jaguar ਦਾ ਬੋਡੀ ਜੈਟ ਪੈਨਲ ਹੈ ਜੀ, ਇਹਦੇ ਵਿੱਚ ਹੈਂਡ ਸ਼ਾਵਰ ਇਹਦੇ ਨਾਲ ਹੈ।
ਠੀਕ ਹੈ ਬਾਈ ਜੀ। ਜੀ ਬਾਈ ਜੀ।
ਇਸ ਤੋਂ ਐਡਵਾਂਸ ਹੈ ਜੀ।
ਠੀਕ ਹੈ ਜੀ। ਇਹ ਬੜਾ ਵੱਖਰਾ ਬਾਈ ਹੈ ਨਾ ਜੀ।
ਹਾਂਜੀ, ਇਹ ਦੇਖੋ ਜੀ, ਤੁਹਾਡੇ ਮਕਾਨ ਨੂੰ ਸੋਹਣਾ ਬਣਾਵਾਂਗੇ। ਜੇ ਤੁਸੀਂ ਸਾਡੇ ਕੋਲ ਆਵਾਂਗੇ ਤਾਂ ਹਰੇਕ ਚੀਜ਼ ਵਧੀਆ ਕੁਆਲਿਟੀ ਦੀ ਬ੍ਰਾਂਡਡ ਲਗਾਵਾਂਗੇ।
ਜੀ ਬਾਈ ਜੀ। ਬਾਈ ਮੈਂ ਜਿਵੇਂ ਦੇਖ ਰਿਹਾ ਨਾ ਸ਼ੁਰੂ ਤੋਂ ਲੈ ਕੇ ਬਰਾਸ ਤੋਂ ਲੈ ਕੇ ਮਤਲਬ ਇਸ ਤਰੀਕੇ ਦਾ ਬਹੁਤ ਵੱਖੋ ਵੱਖਰੇ ਤੁਸੀਂ ਜਿਹੜੇ ਸ਼ਾਵਰ ਦਿਖਾਏ ਨੇ, ਕਿੰਨੇ ਕੁ ਰੇਂਜ ਤੋਂ ਸਟਾਰਟ ਹੋ ਜਾਂਦੇ ਤੇ ਐਂਡ ਕਿੰਨੇ ਤੇ ਹੋ ਜਾਂਦਾ?
ਹਾਂਜੀ, ਇਹ ਸਰ ਸ਼ਾਵਰ ਦੇ ਵਿੱਚ ਰੇਂਜ ਹੈਗੀ ਸਾਡੇ ਕੋਲ, ਆਜੋ ਸਰ ਦਿਖਾ ਦਿੰਦੇ।
ਜੀ।
ਸ਼ਾਵਰ ਦੇ ਵਿੱਚ ਦੇਖੋ, ਇਹ 2 ਆਊਟਪੁੱਟ ਹੈ ਜੀ, ਮਿਸਟ ਐਂਡ ਰੇਨ।
ਠੀਕ ਹੈ ਜੀ।
ਇਸ ਤੋਂ ਐਡਵਾਂਸ 3 ਆਊਟਪੁੱਟ ਹੈ ਸਰ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਤਿੰਨ ਆਊਟਪੁੱਟ ਦੇ ਵਿੱਚ ਰੇਨ, ਮਿਸਟ ਤੇ ਵਾਟਰਫਾਲ।
ਠੀਕ ਹੈ ਜੀ।
ਇਹਦੀ ਜਿਹੜੀ ਰੇਂਜ ਹੈਗੀ ਹੈ, ਇਹ 30,000 ਤੋਂ ਲੈ ਕੇ ਉਸ ਤੋਂ ਬਾਅਦ ਫਿਰ ਸਰ ਇਹ 2.5 ਲੱਖ ਤੱਕ ਮਿਲ ਜਾਂਦਾ ਜੀ ਆਪਣੇ ਕੋਲ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਇਹ ਵੀ ਸੇਮ ਹੀ ਤਿੰਨ ਆਊਟਪੁੱਟ ਹੈ ਜੀ।
ਠੀਕ ਹੈ ਜੀ। ਤੇ ਬਈ ਇਹ ਲਾਈਵ ਕਨਸੈਪਟ ਬਣਾਏ ਹੋਏ ਨੇ, ਇਹ ਆਪਾਂ ਮਤਲਬ ਕਸਟਮਰ ਨੂੰ
ਇਸ ਤੋਂ ਦੇਖੋ। ਹਾਂਜੀ ਸਰ, ਹਾਂਜੀ। ਇਹ ਸਰ ਤੁਹਾਨੂੰ ਐਵੇਂ ਜਿਵੇਂ ਦੇਖੋ ਬਾਥਰੂਮ ਦੇ ਵਿੱਚ ਤੁਸੀਂ ਇਹ ਲਗਾਇਆ ਹੈ, ਇੱਕ ਤਾਂ ਦੇਖੋ ਕੋਈ ਆਪਾਂ ਮੋਬਾਈਲ 'ਚ ਦੇਖਦੇ ਹਾਂ, ਇਹ ਕੰਪਲੀਟ ਇਸ ਤਰ੍ਹਾਂ ਤੁਹਾਨੂੰ ਜਿਵੇਂ ਤੁਹਾਨੂੰ ਲਾਈਵ ਇਸ ਤਰ੍ਹਾਂ ਹੀ ਲੱਗੂਗਾ ਘਰੇ, ਜਿਵੇਂ ਇਸ ਤਰ੍ਹਾਂ ਹੀ ਤੁਹਾਡਾ ਬਾਥਰੂਮ ਤਿਆਰ ਹੋਊਗਾ ਜੀ।
ਜੀ। ਠੀਕ ਹੈ ਬਾਈ ਜੀ।
ਸੇਮ ਇਹਦੇ ਵਿੱਚ ਤੁਸੀਂ ਐਨਕਲੋਜ਼ਰ ਲਗਾ ਕੇ ਤੇ ਆਪਦਾ ਜਿਹੜਾ ਬਾਡੀ ਜੈਟ ਸ਼ਾਵਰ ਦਾ ਕਨਸੈਪਟ ਅਲੱਗ ਕਰ ਸਕਦੇ ਹੋ। ਇਹ ਤੁਹਾਡੀ ਦੇਖੋ ਵਾਸ਼ ਬੇਸਿਨ ਵਾਲੀ ਬਾਡੀ, ਇਹ ਸਾਰਾ ਕੰਪਲੀਟ ਸੀਟ ਲਗਾ ਕੇ ਬਾਥਰੂਮ ਕੰਪਲੀਟ ਕੀਤਾ ਹੈ ਜੀ।
ਠੀਕ ਹੈ ਬਾਈ ਜੀ। ਜੀ ਬਾਈ। ਠੀਕ ਹੈ ਬਾਈ ਜੀ।
ਸਰ ਦੇਖੋ, ਇਸ ਤੋਂ ਬਾਅਦ ਆਪਾਂ ਹੁਣ ਕਾਊਂਟਰ ਵਾਸ਼ ਬੇਸਿਨ ਤੇ ਸੀਟਸ ਦੇ ਬਾਰੇ ਤੁਹਾਨੂੰ ਨੌਲੇਜ ਦੇ ਦਿੰਦੇ ਆ।
ਜੀ। ਠੀਕ ਹੈ ਜੀ।
ਇਹਦੇ ਵਿੱਚ ਸਰ ਇਹ ਬਲੈਕ ਕਨਸੈਪਟ ਹੈਗਾ, ਇਹਦੇ ਉੱਪਰ ਰੋਜ਼ ਗੋਲਡ ਵਾਸ਼ ਬੇਸਿਨ ਦਾ ਅਪਰ ਪਾਰਟ ਹੈ, ਬਲੈਕ ਦੇ ਨਾਲ ਬਲੈਕ ਬਾਡੀ ਜੈਟ ਅਪਰ ਪਾਰਟ ਵੀ ਹੈਗੇ ਆ।
ਜੀ। ਜੀ। ਜੀ।
ਉਸ ਤੋਂ ਬਾਅਦ ਇਹ ਕ੍ਰੋਮ ਪਾਲਿਸ਼ ਆ ਗਏ। jaguar ਦੇ ਜਿੰਨੇ ਵੀ ਮਾਡਲ ਆਉਂਦੇ ਆ, ਸਭ ਸਾਡੇ ਕੋਲ ਅਵੇਲੇਬਲ ਆ, ਛੋਟੇ ਸਾਈਜ਼ ਤੋਂ ਲੈ ਕੇ।
ਠੀਕ ਹੈ ਜੀ। ਮਤਲਬ jaguar ਜੋ ਤੁਸੀਂ ਨੈੱਟ ਤੇ ਦੇਖ ਲਿਆ, ਉਹ ਚੀਜ਼ ਤੁਹਾਡੇ ਕੋਲ ਮਿਲ ਜੂਗੀ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਠੀਕ ਹੈ ਵੀਰੇ।
ਇਹਦੇ ਸਰ ਦੇਖੋ ਆਹ ਵਾਸ਼ ਬੇਸਿਨ
ਆਹ ਦੇਖ ਸਕਦੇ ਹੋ ਦੋਸਤੋ, ਇੱਕ ਵਾਰ ਬਈ ਆਹ ਦਿਖਾ ਦਈਏ, ਬਹੁਤ ਸੋਹਣੇ ਵਾਸ਼ ਬੇਸਿਨ ਜਿਹੜੇ ਤੁਸੀਂ ਦੇਖ ਸਕਦੇ ਹੋਗੇ ਤੇ ਕਾਊਂਟਰ ਵਾਸ਼ ਬੇਸਿਨ ਨੇ।
ਜੀ ਸਰ।
ਜੀ ਬਾਈ।
ਇਹਦੇ ਵਿੱਚ ਸਭ ਡਿਜ਼ਾਈਨ ਇਹ ਸਭ jaguar ਦੇ ਜੀ।
ਠੀਕ ਹੈ ਜੀ।
ਇਹਦੇ 'ਚ ਵਾਲ ਹੈਂਗਿੰਗ ਸੀਟਸ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਜੀ।
ਆ ਜਿਵੇਂ ਮੈਟ ਦੇ ਵਿੱਚ ਆਪਾਂ ਨੂੰ ਸਾਰੀਆਂ ਚੀਜ਼ਾਂ ਹੀ ਮੈਟ 'ਚ ਮਿਲਣਗੀਆਂ ਬਾਈ?
ਬਿਲਕੁਲ ਸਰ, ਬਿਲਕੁਲ ਮਿਲਣਗੇ।
ਠੀਕ ਹੈ ਜੀ। ਜੀ ਬਾਈ।
jaguar ਦੇ ਆਲ ਮਾਡਲ ਸਰ ਅਵੇਲੇਬਲ ਆ ਸਾਡੇ ਕੋਲ।
ਜੀ, ਜਿਵੇਂ ਅੱਜ ਕੱਲ੍ਹ ਬਈ ਆਟੋਮੈਟਿਕ ਵੀ ਚੱਲ ਪਈਆਂ, ਉਹ ਵੀ ਸਾਰਾ ਕੁਝ ਅਵੇਲੇਬਲ ਆਪਣੇ ਕੋਲ?
ਹਾਂਜੀ ਸਰ, ਬਿਲਕੁਲ ਬਿਲਕੁਲ, ਹਰੇਕ ਆਈਟਮ ਅਵੇਲੇਬਲ ਹੈ ਜੀ।
ਠੀਕ ਹੈ ਜੀ। ਜੀ ਬਾਈ।
ਇਹ ਸੀਟਸ ਦੇ ਵਿੱਚ ਡਿਜ਼ਾਈਨ ਹੈਗੇ।
ਜੀ, ਇਹ ਅਲੱਗ-ਅਲੱਗ ਡਿਜ਼ਾਈਨ ਆ ਗਏ ਤੇ ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਮਤਲਬ ਬਹੁਤ ਸਾਰੇ ਡਿਜ਼ਾਈਨ ਨੇ, ਡਿਜ਼ਾਈਨ ਨਹੀਂ ਮੁੱਕਣੇ, ਮਤਲਬ ਵੀਡੀਓ ਮੁੱਕ ਜੂਗੀ ਜੇ ਕਹਿ ਦਈਏ ਤਾਂ।
ਹਾਂਜੀ।
ਬਹੁਤ ਸੋਹਣੇ ਤਰੀਕੇ ਨਾਲ ਜੋ ਕੰਮ ਵੀ ਹੋਇਆ ਹੋਇਆ ਇੱਥੇ ਵੀ ਤੁਹਾਨੂੰ ਦੇਖ ਕੇ ਪਤਾ ਲੱਗੂ ਮੇਰੇ ਘਰ 'ਚ ਲੱਗੀ ਚੀਜ਼ ਕਿਵੇਂ ਲੱਗੂਗੀ।
ਇਹ ਸਰ ਕਿਚਨ ਮਿਕਸਰ ਇਹਦੇ, ਹਾਂ, ਇਹ ਵਾਸ਼ ਬੇਸਿਨ, ਇਹ ਵਾਲ ਮਾਊਂਟਿੰਗ ਜਿਹੜੇ ਲੱਗਣ ਵਾਲੇ ਮਿਕਸਰ ਸਭ ਮਾਡਲ ਅਵੇਲੇਬਲ ਹੈ।
ਹਾਂਜੀ ਵੀਰੇ। ਕਿਚਨ ਦਾ ਸਮਾਨ ਆ ਗਿਆ ਸਾਰਾ ਜੀ। ਜੀ।
ਇਹ ਟੇਬਲ ਮਾਊਂਟਿੰਗ ਹੈਗੇ ਮਿਕਸਰ ਜੀ। ਇਹਦੇ ਵਿੱਚ ਸਭ ਪੁਸ਼ ਐਂਡ ਪੁੱਲ ਸਭ ਮਾਡਲ ਅਵੇਲੇਬਲ ਹੈ ਜੀ।
ਜੀ। ਠੀਕ ਹੈ ਜੀ। ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਚੱਲਦੀਆਂ ਨਾ ਬਈ, ਭਾਂਡੇ ਭੁੰਡੇ ਧੋਣ ਨੂੰ, ਇੱਧਰ ਉੱਧਰ ਕਰਨ ਨੂੰ, ਉਹ ਸਾਰੀਆਂ ਚੀਜ਼ਾਂ ਆਪਣੇ ਕੋਲ ਅਵੇਲੇਬਲ ਨੇ ਜੀ।
ਜੀ ਸਰ।
ਇਹ ਬਈ ਥੱਲੇ ਵਾਲੀਆਂ ਜਿਹੜੀਆਂ ਜਾਲੀਆਂ ਪਈਆਂ ਨੇ, ਇਹ ਸਾਰੀਆਂ ਵਾਸ਼ਰੂਮ ਵਾਲੀਆਂ ਉਹ 'ਚ ਆ ਗਈਆਂ।
ਹਾਂਜੀ ਸਰ, ਹਾਂਜੀ, ਸਭ ਮਾਡਲ ਅਵੇਲੇਬਲ ਹੈ ਜੀ।
ਇਹ 'ਚ ਵੀ ਅਲੱਗ-ਅਲੱਗ ਡਿਜ਼ਾਈਨ ਨਹੀਂ, ਆਪਾਂ ਜ਼ਿਆਦਾਤਰ ਇੱਕ ਦੇਖਦੇ ਹਾਂ ਗੋਲ ਜਾਂ ਚੌਰਸ।
ਹਾਂਜੀ ਹਾਂਜੀ ਹਾਂਜੀ, 304 ਸਟੇਨਲੈਸ ਸਟੀਲ ਵਧੀਆ ਕੁਆਲਿਟੀ 'ਚ ਜੀ।
ਠੀਕ ਆ ਵੀਰੇ। ਜੀ ਬਾਈ।
ਇਹਦੇ ਵਿੱਚ ਟੈਂਕੀ ਜਿਹੜੀ ਦੀਵਾਰ 'ਚ ਲੱਗਦੀ ਹੈ jaguar ਦੇ।
ਅੱਛਾ, ਇਹ ਬਈ ਟੈਂਕੀ ਜਿਹੜੀ ਅੰਦਰ ਫਿੱਟ ਹੋ ਜਾਂਦੀ ਹੈ ਆਪਣੀ?
ਹਾਂਜੀ, ਇਹ ਦੀਵਾਰ ਦੇ ਵਿੱਚ ਲੱਗ ਜਾਂਦੀ, ਇਹਦੇ ਅੱਗੇ ਫਿਰ ਆਪਾਂ ਜਿਹੜੀ ਵਾਲ ਮਾਊਂਟਿੰਗ ਜਿਹੜੀ ਸੀਟ ਲੱਗ ਜਾਂਦੀ ਹੈ ਜੀ।
ਠੀਕ ਹੈ ਜੀ।
ਇਹ jaguar ਦੇ ਗੀਜ਼ਰ ਹੈਗੇ ਜੀ।
ਠੀਕ ਹੈ ਜੀ। ਸਾਰੇ ਗੀਜ਼ਰਾਂ ਦੇ ਵੀ ਮਤਲਬ ਜੋ ਵੀ ਮਾਡਲ ਆਉਂਦੇ ਉਹ ਸਾਰੇ ਮਿਲ ਜਾਣਗੇ ਆਪਣੇ ਕੋਲ।
ਹਾਂਜੀ ਸਰ, ਹਾਂਜੀ ਹਾਂਜੀ ਸਰ, ਆਜੋ ਫਿਰ ਅੱਗੇ ਦਿਖਾਉਂਦੇ।
ਠੀਕ ਹੈ ਜੀ। ਦੋਸਤੋ, ਮਤਲਬ ਜੇ ਤੁਸੀਂ jaguar ਦੀ ਲਾਉਣ ਸਮਾਨ ਲੈਣ ਨੂੰ ਸੋਚ ਰਹੇ ਹੋ ਨਾ, ਇੱਕ ਇੱਕ ਚੀਜ਼ ਤੁਹਾਨੂੰ ਮਿਲੂਗੀ, ਬਸ ਤੁਸੀਂ ਬਾਈ ਹੋਰਾਂ ਦਾ ਨੰਬਰ ਤੇ ਪਤਾ ਨੋਟ ਕਰ ਲਿਓ। ਜੀ ਬਾਈ।
ਬਈ ਅੱਜ ਕੱਲ੍ਹ ਕਿਚਨਾਂ ਦੇ ਵਿੱਚ ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਸਭ ਤੋਂ ਵਧੀਆ ਚੀਜ਼ ਮੇਨ ਆਹ ਚੱਲ ਰਹੀ ਆ। ਰੀਲਾਂ ਵੀ ਬਹੁਤ ਵਾਇਰਲ ਹੁੰਦੀਆਂ ਨੇ ਅੱਜ ਕੱਲ੍ਹ।
ਹਾਂਜੀ ਸਰ, ਬਿਲਕੁਲ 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 ਸਰ। ਅੱਜ ਕੱਲ੍ਹ ਇਹਦੇ ਸਰ ਜਿਹੜੇ ਵਾਟਰ ਹੈਗਾ ਇਹਦੇ 'ਚ ਇਹਦੇ ਅਕੋਰਡਿੰਗ ਚੱਲਦਾ ਜੀ ਦੀਵਾਰ ਤੋਂ।
ਇਹ 'ਚ ਬਾਈ ਕੀ ਕੀ ਫੰਕਸ਼ਨ ਆਏ ਨੇ ਇਹ 'ਚ? ਠੀਕ ਹੈ ਜੀ।
ਇੱਕ ਇਹਦੇ 'ਚ ਗਲਾਸ ਧੋਣ ਵਾਸਤੇ ਅਲੱਗ ਇਹਦੇ ਸੈਕਸ਼ਨ ਬਣਿਆ ਹੈ, ਆਰਓ ਵਾਲੀ ਟੈਪ ਅਲੱਗ ਲੱਗੀ ਹੈ।
ਠੀਕ ਹੈ ਜੀ।
ਇਹ ਇਨਬਿਲਟ ਇੰਟੀਗ੍ਰੇਟਿਡ ਮਿਕਸਰ ਹੈ, ਸਿੰਕ ਦੇ ਨਾਲ ਹੀ ਆਊਗਾ ਜੀ।
ਠੀਕ ਹੈ ਜੀ।
ਫਰੂਟ ਧੋਣ ਵਾਸਤੇ ਇਹਦੇ ਵਿੱਚ ਜਿਹੜੀਆਂ ਹੈਗੀਆਂ ਟੋਕਰੀਆਂ ਹੈਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਪ੍ਰੋਪਰ ਤੁਸੀਂ ਸਾਰਾ ਕੁਝ।
ਮਾਰਬਲ ਦੇ ਅੱਜਕੱਲ੍ਹ ਸਿੰਕ ਚੱਲ ਪਈ ਜੀ।
ਠੀਕ ਹੈ ਜੀ।
ਇਹ ਸਭ ਤੋਂ ਜਰਮਨ ਦੀ ਬ੍ਰਾਂਡ ਹੈ ਕੈਰਾਸਿਲ।
ਠੀਕ ਹੈ ਜੀ।
ਕੈਰਾਸਿਲ ਦੇ ਵਿੱਚ ਸਾਡੇ ਕੋਲ ਸਾਈਜ਼ ਸਭ ਅਵੇਲੇਬਲ ਹੈ ਜੀ। ਇਹਦੇ 'ਚ ਇੰਨੇ ਕਲਰ ਰੇਂਜ ਆਉਂਦੀ ਹੈ ਜੀ, ਦੇਖੋ
ਇਹ 'ਚ ਠੀਕ ਹੈ ਜੀ, ਸਾਰੇ ਸਾਈਜ਼ ਮਿਲ ਜਾਣਗੇ ਜੀ।
ਜੀ ਸਰ।
ਹੈ ਵੀ ਮੈਟ ਦੇ ਵਿੱਚ। ਇਹ ਤੇ ਤਾਂ ਮੈਨੂੰ ਲੱਗਦਾ ਵੀ ਸ਼ੋਰ ਵੀ ਘੱਟ ਹੈ ਹਨਾ ਮੇਰੇ, ਜਿਵੇਂ ਪਹਿਲਾਂ ਸਟੀਲ ਸਾਇਲੈਂਟ ਸੀ।
ਹਾਂਜੀ ਹਾਂਜੀ, ਸਾਇਲੈਂਟ ਸਿੰਕ ਹੈ, ਸਾਇਲੈਂਟ। ਇਹਦੇ ਵਿੱਚ ਹਾਂ ਸਭ ਇਹਦੇ ਸਭ ਵੈਰਾਈਟੀ ਮਾਡਲ ਕਾਫੀ ਹੈ ਸਾਡੇ ਕੋਲ, ਹਾਜ਼ਰ ਹੈ ਜੀ ਅਵੇਲੇਬਲ।
ਠੀਕ ਹੈ, ਠੀਕ ਹੈ ਜੀ।
ਸਟੇਨਲੈਸ ਸਟੀਲ ਦੀ ਸਿੰਕ ਹੈ 304 ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਸਾਰਿਆਂ ਦੀ ਕੁਆਲਿਟੀ ਇਹਨਾਂ ਦੀ ਬੈਸਟ ਹੈ ਜੀ।
ਇਹ ਮੈਟ ਹੈਗੇ ਆ ਤੇ ਗਲੋਸ ਹੈਗੇ ਆ।
ਜਿਵੇਂ ਆਮ ਆਪਾਂ ਸਿੰਪਲ ਲੈਣਾ ਹੈਗਾ ਤਾਂ ਉਹ ਵੀ ਮਿਲ ਜੂਗਾ।
ਹਾਂਜੀ, ਸਿੰਪਲ ਵੀ ਮਿਲ ਜੂਗਾ, ਸਭ ਮਾਡਲ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਘਰਾਂ ਵਿੱਚ ਦੇਖਦੇ ਹਾਂ ਜੀ ਵੀ ਟੋਇਲਟ ਸੀਟ ਤੇ ਟੋਇਲਟ ਸੀਟ ਵੀ ਲੱਗੀ ਹੁੰਦੀ ਹੈ ਤੇ ਇੱਕ ਯੂਰਨਲ ਜਿਹੜੀ ਆਈਟਮ ਹੈਗੀ ਹੈ ਇਹ ਹਰੇਕ ਕੋਠੀ ਵਿੱਚ ਇੱਕ ਹੋਣਾ ਚਾਹੀਦਾ।
ਹਾਂਜੀ। ਠੀਕ ਹੈ ਜੀ। ਇਹ ਵੈਸੇ ਆਮ ਘੱਟ ਦੇਖਣ ਨੂੰ ਮਿਲਦੀ ਹੈ, ਲੋਕ ਲਵਾਉਂਦੇ ਨਹੀਂ ਹਨਾ ਜੀ ਇਹ?
ਇਹਦੇ ਨਾਲ ਪਾਣੀ ਦੀ, ਹਾਂਜੀ, ਯੂਰਨਲ ਦੇ ਨਾਲ ਦੇਖੋ ਪਾਣੀ ਦੀ ਬਚਤ ਹੁੰਦੀ ਹੈ।
ਜੀ
ਇਹਦੇ ਵਿੱਚ ਦੇਖੋ 1 ਜਾਂ 2 ਲੀਟਰ ਪਾਣੀ ਨਾਲ ਜਿਹੜੀ ਵਾਸ਼ ਆਊਟ ਹੋ ਜਾਂਦਾ।
ਬਿਲਕੁਲ ਜੀ।
ਠੀਕ ਹੈ, ਜੇਕਰ ਟੋਇਲਟ ਸੀਟ ਹੈ ਤਾਂ ਤੁਸੀਂ ਉਹਦੇ ਵਿੱਚ 6 ਲੀਟਰ ਤੋਂ ਲੈ ਕੇ 10 ਲੀਟਰ ਤੱਕ ਪਾਣੀ ਵੇਸਟ ਚਲਾ ਜਾਂਦਾ।
ਚਾਰ ਗੁਣਾ ਪਾਣੀ ਤਾਂ ਆਪਾਂ ਵੱਧ ਵੇਸਟ ਕਰਾਂਗੇ ਜੀ ਬਾਈ।
ਹਾਂਜੀ ਸਰ, ਹਾਂਜੀ।
ਤੇ ਇਹਦੇ ਵਿੱਚ ਵੀ ਬਾਈ ਇਹ ਸੈਂਸਰ ਵਾਲੇ ਵੀ ਮਿਲ ਜਾਂਦੇ ਆਪਣੇ ਕੋਲ ਸਾਰੇ
ਇਹਦੇ ਦੇਖੋ ਵਾਲ ਹੈ। ਹਾਂਜੀ ਹਾਂਜੀ ਸਰ, ਇਹਦੇ ਸੈਂਸਰ ਵੀ ਅਵੇਲੇਬਲ ਹੈ।
ਜੀ।
ਇਹਦੇ ਸੈਂਸਰ ਵੀ ਉਹਨਾਂ ਦੇ ਵਿੱਚ ਕਾਫੀ ਮਾਡਲ ਹੈਗੇ ਆ, ਉਹ ਸਭ ਹਾਜ਼ਰ ਹੈ।
ਠੀਕ ਹੈ ਜੀ।
ਇਹਦੇ ਦੇਖੋ ਵਾਲ ਮਾਊਂਟਿੰਗ ਵਾਸ਼ ਬੇਸਿਨ ਹੈ।
ਜੀ।
ਇਹਦੇ ਨਾਲ ਕੀ ਹੈ ਵੀ ਜਿਵੇਂ ਦੀਵਾਰ ਦੇ ਉੱਪਰ ਟੰਗੇ ਜਾਂਦੇ ਆ, ਪਹਿਲਾਂ ਵਾਸ਼ ਬੇਸਿਨ ਲੱਗਦੇ ਸੀ ਉਸ ਤਰ੍ਹਾਂ ਦੇ ਸਰ, ਉਹ ਲੈਗ ਵਾਲੇ, ਉਹਨਾਂ ਨੂੰ ਇਹਨਾਂ ਨੇ ਅਪਡੇਟ ਕਰਤਾ ਜੀ ਵਾਸ਼ ਬੇਸਿਨ ਨੇ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਇਹਦੇ ਨਾਲ ਕੀ ਹੈ ਵੀ ਜਿਹੜੇ ਵਾਸ਼ ਬੇਸਿਨ ਵਾਲ ਹੈਂਗਿੰਗ ਬਣ ਗਏ, ਨੀਚੋਂ ਜਿਹੜੀ ਹੈ ਤਾਂ ਫਲੋਰ ਜਿਹੜਾ ਆਪਣਾ ਸਾਫ਼ ਰਹਿੰਦਾ ਜੀ।
ਜੀ। ਸਫਾਈ ਕਰਨੀ ਸੌਖੀ ਹੈ ਜੀ।
ਬਿਲਕੁਲ ਸਰ, ਬਿਲਕੁਲ। ਇਹਦੇ ਵਿੱਚ ਮਾਡਲ ਕਾਫੀ ਹੈਗੇ ਸਾਡੇ ਕੋਲ।
ਜੀ ਬਾਈ। ਠੀਕ ਹੈ ਜੀ।
ਇਹ ਸਰ ਦੇਖੋ, ਇਹ ਸਰ ਦਾ ਬਲੈਕ ਕਨਸੈਪਟ ਸਾਡਾ ਤਿਆਰ ਕੀਤਾ ਹੈ, ਬਲੈਕ ਵਾਸ਼ ਦੇ ਨਾਲ ਬਲੈਕ ਸੀਟ।
ਸਾਰੇ। ਠੀਕ ਹੈ ਜੀ। ਠੀਕ ਹੈ ਜੀ।
ਇਹ ਲਾਈਵ ਤੁਹਾਨੂੰ ਅਸੀਂ ਬਾਥਰੂਮ ਤਿਆਰ ਕਰਕੇ ਦਿਖਾਤਾ ਜੀ।
ਜੀ ਬਾਈ।
ਸਰ ਇਧਰ hindware ਦੀ ਸੈਗਮੈਂਟ 'ਚ ਆ ਗਏ ਆਪਾਂ ਹੁਣ।
ਜੀ।
ਇਹਦੇ ਵਿੱਚ ਜਿਹੜੇ ਲੇਟੈਸਟ ਮਾਡਲ ਜਿਹੜੇ ਹੈਗੇ ਆਪਣੇ ਕੋਲ, ਉਹਦੇ ਵਿੱਚ ਹਰੇਕ ਚੀਜ਼ ਡਿਸਪਲੇ ਲੱਗੀ ਹੈ ਆਪਣੇ ਕੋਲ ਸ਼ੋਰੂਮ 'ਚ।
ਠੀਕ ਹੈ ਜੀ। ਮਤਲਬ ਡਿਸਪਲੇ ਤੋਂ ਹੀ ਮੈਂ ਕਹਿਣਾ ਘੱਟੋ ਘੱਟ 10-20 ਬੰਦਿਆਂ ਨੂੰ ਤਾਂ ਇਹੀ ਪਸੰਦ ਆ ਜਾਣਾ ਵੀ ਆਹ ਚੀਜ਼ ਲਵਾਉਣੀ ਹੈ ਇਸ ਤਾਂ।
ਹਾਂਜੀ ਹਾਂਜੀ ਸਰ, ਬਿਲਕੁਲ।
ਮਤਲਬ ਬਹੁਤ ਸੋਹਣੇ ਤਰੀਕੇ ਨਾਲ ਜੋ ਰੰਗ ਚੂਜ਼ ਕੀਤਾ ਗਾ ਤੇ ਡਿਜ਼ਾਈਨ ਹਨਾ ਬਾਈ, ਬਹੁਤ ਸੋਹਣਾ ਵੱਖਰਾ ਲੱਗਦਾ ਗਾ ਜੀ।
ਹਾਂਜੀ ਸਰ, ਜੀ ਸਰ, ਜੀ ਸਰ, ਜੀ ਠੀਕ ਹੈ ਸਰ, ਬਿਲਕੁਲ। ਇਹ ਬੋਡੀ ਜੈਟ ਜਿਹੜੇ ਇਹਦੇ ਵਿੱਚ ਆਉਂਦੇ ਆ, 5 ਵੇ ਬੋਡੀ ਇਹਦੇ ਵਿੱਚ ਆਉਂਦੀ ਹੈ ਜੀ।
ਜੀ।
5 ਵੇ ਦੇ ਥਰਮੋਸਟੈਟਿਕ ਹੈਗੇ ਜੀ, ਬੋਡੀ ਜੈਟ ਦੇ ਵਿੱਚ ਡਿਜ਼ਾਈਨ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਜਿਸ ਤਰ੍ਹਾਂ ਤੁਸੀਂ ਆਪਣਾ ਬਾਥਰੂਮ ਤਿਆਰ ਕਰਨਾ ਚਾਹੁੰਦੇ ਹੋ, ਹਾਂਜੀ, ਆਪਣੇ ਸੁਪਨਿਆਂ ਦਾ ਜਿਹੜਾ ਬਾਥਰੂਮ ਆਪਣਾ ਉਹ ਤੁਸੀਂ ਤਿਆਰ ਕਰ ਸਕਦੇ ਹੋ।
ਮਤਲਬ ਉਹੀ ਕਰ ਦੋਗੇ। ਠੀਕ ਹੈ ਵੀਰੇ। ਤੇ ਇਸ ਤੋਂ ਬਈ ਅੱਗੇ ਚੱਲੀਏ ਤੇ ਬਈ ਆ ਮੈਂ ਦੇਖਿਆ ਇੱਧਰ ਨਾ ਜਿਵੇਂ ਇਹ 'ਚ ਕਲਰ ਦੇ ਬਹੁਤ ਆਪਸ਼ਨਸ ਨੇ।
ਜੀ ਸਰ, ਆਜੋ।
ਇਹ ਬਈ ਕੀ ਆ ਗਿਆ ਕਿਚਨ ਮਿਕਸਰ?
ਹਾਂਜੀ ਸਰ, ਇਹ ਸਰ ਲੇਟੈਸਟ ਜਿਹੜਾ ਹੈਗਾ ਇਹਨਾਂ ਨੇ ਮਾਡਲ ਕੱਢੇ ਆ, ਕਿਚਨ ਮਿਕਸਰ ਹੈਗੇ ਆ।
ਜੀ। ਜੀ।
ਇਹ ਜਿੱਧਰ ਚਾਹੋ ਤੁਸੀਂ ਉਹਨੂੰ ਮੂਵ ਕਰ ਸਕਦੇ ਹੋ।
ਠੀਕ ਹੈ ਜੀ। ਇੱਕ ਤਾਂ ਮਤਲਬ ਜਿਹੜਾ ਆਪਾਂ ਉਧਰ ਜਿਵੇਂ ਨਾਰਮਲ ਆਪਾਂ ਦੇਖਦੇ ਹਾਂ, ਉਹ ਇੱਥੋਂ ਨਿਕਲ ਜਾਂਦਾ ਉਹਨਾਂ ਕੁ, ਪਰ ਇਹ ਪੂਰੀ ਪਾਈਪ ਹੀ ਆਪਾਂ ਕਿੱਧਰ ਮਰਜ਼ੀ ਲਈ ਫਿਰੀਏ।
ਨਹੀਂ ਸਰ, ਇਹ ਬਿਲਕੁਲ ਸਰ, ਬਿਲਕੁਲ। ਇਹ ਬ੍ਰਾਂਡ ਹੈ, ਇਹਦੇ 10 ਈਅਰ ਦੀ ਵਾਰੰਟੀ ਹੈਗੀ ਹੈ।
ਠੀਕ ਹੈ ਜੀ।
ਡਬਲ ਠੰਡੇ ਗਰਮ ਵਾਲੇ ਮਿਕਸਚਰ ਜਿਹੜੀ ਹੈਗੀ ਇਹਦੇ ਵਿੱਚ।
ਤੇ ਇਹਨੂੰ ਬਾਈ ਕੁਛ ਨਹੀਂ ਹੁੰਦਾ, ਜਿਵੇਂ ਜਿੱਧਰ ਮਰਜ਼ੀ ਮੁੜੀ ਚੱਲੀ,
ਕੁਛ ਵੀ ਸਰ, ਕੁਛ ਵੀ ਤੁਸੀਂ ਜਿਹੜੀ ਚੀਜ਼ ਚਾਹੇ, ਆਪਾਂ ਬੋਟਲ ਧੋਣੀ ਹੈ ਕਿ ਇਹਦੇ ਵਿੱਚ ਮਰਜ਼ੀ ਪਾ ਕੇ ਤੁਸੀਂ ਚਾਹੇ ਟਾਈਲਾਂ ਧੋਣੀ ਹੈ।
ਜਾਂ ਪਾਣੀ ਦੀ ਬੋਤਲ ਭਰਨੀ ਹੈ ਜਾਂ ਕੁਛ ਕਰਨਾ ਹਨਾ ਬਾਈ, ਪ੍ਰੋਪਰ।
ਬਿਲਕੁਲ ਸਰ, ਬਿਲਕੁਲ ਬਿਲਕੁਲ। 10 ਈਅਰ ਵਾਰੰਟੀ ਹੈ ਇਹਨਾਂ ਦੀ, hindware ਬ੍ਰਾਂਡ ਹੈ ਸਰ।
ਕਿਆ ਬਾਤ ਹੈ ਜੀ।
ਦੇਖੋ, ਕਲਰਫੁਲ ਰੇਂਜ ਜਿਹੜੀ ਹੈਗੀ ਇਹਦੇ ਵਿੱਚ ਵੀ ਸੇਮ ਫਾਈਨ ਮੈਟ ਬਲੈਕ, ਸ਼ਾਵਰ ਦੇ ਵਿੱਚ ਕਲਰ ਹੈਗੇ ਜੀ, ਦੇਖੋ।
ਜੀ ਜੀ। ਠੀਕ ਹੈ ਜੀ। ਆ ਸਾਰਾ ਤੁਹਾਨੂੰ ਦੋਸਤੋ।
ਦੇਖੋ, ਹੈਂਡ ਸ਼ਾਵਰ, ਹੈਂਡ ਸ਼ਾਵਰ ਦੇ ਵਿੱਚ ਡਿਜ਼ਾਈਨ ਹੈਗੇ ਆ।
ਠੀਕ ਹੈ ਜੀ। ਵੱਖੋ ਵੱਖਰੇ ਡਿਜ਼ਾਈਨ, ਨਵੀਂ ਚੀਜ਼, ਮਤਲਬ ਜੋ ਨਿਊ ਅਰਾਈਵਲ ਕਹਿ ਦਈਏ, ਉਹ ਸਾਰਾ ਕੁਝ ਬਾਈ ਹੋਰਾਂ ਕੋਲੇ ਮਿਲੂਗਾ ਜੀ।
ਜੀ ਸਰ, ਬਿਲਕੁਲ ਸਰ, ਬਿਲਕੁਲ।
ਤੇ ਇਸ ਤੋਂ ਅੱਗੇ ਚੱਲਦੇ ਹਾਂ ਜੀ ਦੋਸਤੋ। ਮਤਲਬ ਵੈਰਾਈਟੀ ਇੰਨੀ ਕੁ ਜ਼ਿਆਦਾ, ਸਟਾਕ ਇੰਨਾ ਕੁ ਜ਼ਿਆਦਾ ਹੈਗਾ, ਤੇ ਤੁਸੀਂ ਵੀ ਕਹਿਣਾ ਵੀਡੀਓ ਲੰਮੀ ਹੋ ਗਈ, ਪਰ ਬਾਈ ਹੋਰਾਂ ਕੋਲੇ ਤੁਸੀਂ ਦੇਖ ਸਕਦੇ ਹੋ ਸਾਰਾ ਹੀ ਸ਼ੋਰੂਮ ਜਿਹੜਾ ਪ੍ਰੋਪਰ ਭਰਿਆ ਹੋਇਆ ਤੇ ਪ੍ਰੋਪਰ ਜੋ ਉਹਦੀ ਨਾ ਜੇ ਕਹੀਏ ਇੰਟੀਰੀਅਰ ਦਾ ਜਿਹੜਾ ਕੰਮ ਹੋਇਆਗਾ, ਜਿਵੇਂ ਆਪਾਂ ਕਹਿੰਦੇ ਨਾ ਕੋਠੀ ਸੋਹਣੀ ਬਣੀ ਆ, ਤਾਂ ਸ਼ੋਰੂਮ ਵੀ ਬਾਕੀ ਸੋਹਣਾ ਬਣਿਆ ਹੋਇਆ।
ਹਾਂਜੀ ਸਰ, ਹਾਂਜੀ ਹਾਂਜੀ,
ਇੱਕ ਇੱਕ ਚੀਜ਼ ਦੇਖਣ ਨੂੰ ਵਧੀਆ ਲੱਗਦੀ। ਜੇ ਤੁਸੀਂ ਗੇੜਾ ਮਾਰੋਗੇ, ਮੈਨੂੰ ਲੱਗਦਾ ਖਾਲੀ ਨਹੀਂ ਜਾਓਗੇ, ਕਿਉਂਕਿ ਬਹੁਤ ਚੀਜ਼ਾਂ ਨਵੀਆਂ ਰੱਖੀਆਂ। ਬਾਈ ਹੁਣ ਆ ਗਏ ਜੇ ਆਪਾਂ ਕਹਿ ਦਈਏ ਅੱਜ ਦੇ ਜ਼ਮਾਨੇ ਦੇ ਨਵੇਂ ਨਵੇਂ ਸੈਂਸਰ ਵਾਲੇ ਆ ਟੋਇਲਟ ਸੀਟ।
ਬਿਲਕੁਲ ਸਰ, ਬਿਲਕੁਲ ਸਰ।
ਜੀ
ਦੇਖੋ, ਇਹ ਜਿਹੜਾ ਮਾਡਲ ਹੈਗਾ, ਇਹਦੇ ਵਿੱਚ ਰਿਮੋਟ ਕੰਟਰੋਲ ਸਿਸਟਮ ਹੈ ਸਾਰਾ, ਸੈਂਸਰ ਸਿਸਟਮ ਹੈ ਸਭ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਅੰਦਰ ਆਪਾਂ ਨੂੰ ਹਰੇਕ ਫੀਚਰ ਜਿਹੜੇ ਹੈਗੇ ਆ ਰਿਮੋਟ 'ਚ ਹੀ ਮਿਲ ਜਾਣਗੇ।
ਜੀ। ਠੀਕ ਹੈ ਜੀ।
ਵਾਰਮ ਏਅਰ, ਵਾਰਮ ਵਾਟਰ, ਜਿਹੜੀ ਇਹਦੇ ਵਿੱਚ ਇਨਬਿਲਟ ਜੈਟ ਹੈ ਜੀ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਆਟੋਮੈਟਿਕ ਜਿਹਨੂੰ ਸੀਟ ਕਹਿੰਦੇ ਆ ਜੀ, ਉਹ ਇਹ ਕੰਪਨੀ ਵੱਲੋਂ ਤਿਆਰ ਕੀਤੀ ਗਈ ਹੈ ਜੀ।
ਠੀਕ। ਮਤਲਬ ਸਾਰੀ ਆਟੋਮੈਟਿਕ ਹੈ, ਚਾਹੇ ਠੰਡਾਂ 'ਚ ਆਪਾਂ ਹਵਾ ਵੀ ਛੱਡਣੀ, ਗਰਮ ਛੱਡ, ਮਤਲਬ ਉਹ ਚੀਜ਼ਾਂ, ਮਤਲਬ ਇੱਕ ਇੱਕ ਨਵੀਂ ਵੈਰਾਈਟੀ ਜੋ ਅੱਜ ਦੇ ਜ਼ਮਾਨੇ ਚਲੋ ਆਪਾਂ ਸੁੱਖ ਸਹੂਲਤ ਲੈਣਾ ਚਾਹੁੰਦੇ, ਸਾਰੀਆਂ ਮਿਲਦੀਆਂ ਨੇ ਜੀ ਕਹਿ ਜੀ।
ਹਾਂਜੀ ਹਾਂਜੀ ਸਰ, ਬਿਲਕੁਲ ਸਰ, ਬਿਲਕੁਲ। ਹਾਂਜੀ ਸਰ, ਬਿਲਕੁਲ। ਦੇਖੋ, ਇਹ ਟੱਚ ਫ੍ਰੀ ਸੀਟ ਆਈ ਹੈ, ਕੰਪਨੀ ਵੱਲੋਂ ਕੱਢੀ ਗਈ ਹੈ।
ਜੀ ਬਾਈ। ਠੀਕ ਹੈ ਜੀ।
ਤੁਸੀਂ ਸੀਟ ਨੂੰ ਟੱਚ ਨਹੀਂ ਕਰਨਾ, ਟੱਚ ਫ੍ਰੀ ਸੀਟ ਹੈ ਜੀ।
ਠੀਕ ਹੈ। ਮਤਲਬ ਨਹੀਂ ਆਪਾਂ ਇੱਥੋਂ ਦੱਬਦੇ ਹੁੰਦੇ ਆ, ਉਹ ਦੱਬਣ ਦੀ ਵੀ ਆਪਸ਼ਨ ਦਿੱਤੀ ਹੋਈ ਆ, ਪਰ ਉਹ ਸੈਂਸਰ ਨਾਲ ਜੇ ਤੁਸੀਂ ਐਂ ਕਰਤਾ ਸਮਝ ਲਓ ਪਾਣੀ ਚੱਲ ਪੈਣਾ।
ਹਾਂਜੀ ਸਰ। ਨਹੀਂ, ਹਾਂਜੀ ਸਰ, ਆਪਸ਼ਨ ਹੈਗੀ ਇਹਦੇ ਵਿੱਚ। ਜੀ ਸਰ, ਬਿਲਕੁਲ ਸੈਂਸਰ ਟਾਈਪ ਹੈ। ਦੇਖੋ, ਟੈਂਕਲੈਸ ਸੀਟ ਆ ਗਈ hindware ਦੀ।
ਠੀਕ ਹੈ ਜੀ।
ਇਹਦੇ ਵਿੱਚ ਜਿਵੇਂ ਦੇਖੋ ਟੈਂਕ ਦੀਵਾਰ ਦੇ ਵਿੱਚ ਲੱਗਦੇ ਸੀਗੇ, ਇਹਦੇ ਵਿੱਚ ਟੈਂਕ ਦੀਵਾਰ 'ਚ ਨਹੀਂ ਲੱਗਦਾ।
ਠੀਕ ਹੈ ਜੀ। ਹਾਂਜੀ।
ਇਹ ਇਨਬਿਲਟ ਵਾਟਰ ਇਹਦੇ ਅੰਦਰ ਰਹਿੰਦਾ ਜੀ ਤੇ ਇਨਬਿਲਟ ਸਟੋਰੇਜ ਇਹਦੇ ਅੰਦਰ ਹੀ ਹੈ ਜੀ।
ਅੱਛਾ ਜੀ। ਠੀਕ ਹੈ, ਇਹਦੇ ਨਾਲ।
ਹਾਂਜੀ ਸਰ, ਬਿਲਕੁਲ।
ਠੀਕ ਹੈ, ਠੀਕ ਹੈ। ਤੇ ਮਤਲਬ ਜੋ ਜਿਵੇਂ ਕਹਿ ਦਈਏ ਪ੍ਰੈਸ਼ਰ ਵਗੈਰਾ ਉਵੇਂ ਹੀ ਆ ਸਾਰਾ ਸੈੱਟ।
ਓਕੇ ਸਰ, ਓਕੇ, ਬਿਲਕੁਲ ਓਕੇ ਰਿਪੋਰਟ ਹੈ ਜੀ।
ਠੀਕ ਆ ਬਾਈ ਜੀ। ਤੇ ਲਓ ਵੀ ਦੋਸਤੋ, ਨਵੇਂ ਜ਼ਮਾਨੇ ਦੀ ਨਵੀਂ ਤਕਨੀਕ, ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣੀਆਂ ਨੇ।
ਹਾਂਜੀ
ਤੇ ਇਸ ਤੋਂ ਅੱਗੇ ਬਈ ਜੇ ਗੱਲ ਕਰੀਏ।
ਹਾਂਜੀ ਸਰ, ਇਸ ਤੋਂ ਅੱਗੇ ਤੁਸੀਂ ਇਹ ਸੈਂਸਰ ਟੈਪ ਆ ਗਈਆਂ ਜੀ। ਇਹਦੇ ਵਿੱਚ ਦੇਖੋ, ਆਮ ਸ਼ੋਰੂਮ ਤੁਸੀਂ ਜਾਓਗੇ, ਇੱਕ ਅੱਧਾ ਡਿਜ਼ਾਈਨ ਤੁਹਾਨੂੰ ਮਿਲੂਗਾ ਜੀ।
ਜੀ।
ਇਹਦੇ 'ਚ ਤਕਰੀਬਨ ਸਭ ਮਾਡਲ ਜਿਹੜੇ ਹੈਗੇ ਸਾਡੇ ਕੋਲ ਸਟਾਕ ਦੇ ਵਿੱਚ ਹਾਜ਼ਰ ਰਹਿੰਦੇ ਆ।
ਠੀਕ ਹੈ ਜੀ। ਮਤਲਬ ਜੇ ਤੁਸੀਂ ਕੋਠੀ 'ਚ ਵੀ ਲਾਉਣੇ ਆ, ਚਾਹੇ ਸ਼ੋਰੂਮ 'ਚ ਲਾਉਣੇ ਆ, ਕਿਤੇ ਵੀ ਲਾਉਣੇ ਆ, ਉਸ ਤਰੀਕੇ ਦੀ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ ਜਿਹਦੇ ਸੈਂਸਰ ਵਾਲੇ ਕੰਮ ਕਰਦੇ ਆ।
ਹਾਂਜੀ ਹਾਂਜੀ ਜੀ ਸਰ, ਸੈਂਸਰ ਟੈਪ ਹੈ।
ਠੀਕ ਹੈ ਬਾਈ ਜੀ।
ਇਹ ਕਾਊਂਟਰ ਵਾਸ਼ ਬੇਸਿਨ, ਇਹ ਕਨਸੈਪਟ ਤੁਸੀਂ ਤਿਆਰ ਜਿਸ ਤਰ੍ਹਾਂ ਤਿਆਰ ਕੀਤਾ, ਇਸ ਤਰ੍ਹਾਂ ਤੁਸੀਂ ਆਪਦੀ ਲੋਬੀ ਵੀ ਤਿਆਰ ਕਰ ਸਕਦੇ ਹੋ, ਕਾਪੀ ਕਰਕੇ।
ਮਤਲਬ ਇੱਕ ਤਰ੍ਹਾਂ ਲਾਈਵ ਕਨਸੈਪਟ ਦੇਤਾ ਜੀ।
ਜੀ ਸਰ, ਬਿਲਕੁਲ।
ਇਹਦੇ ਵਿੱਚ ਵੀ ਕਲਰ ਰੇਂਜ ਹੈਗੀ ਹੈ ਸਰ, ਆਜੋ ਦਿਖਾ ਦਿੰਦੇ ਤੁਹਾਨੂੰ।
ਇਹ ਬੇਸਨ ਮਿਕਸਰਸ ਆ ਗਏ ਹੈ ਜੀ।
ਦੇਖੋ ਸਰ, ਇਹ ਗੋਲਡਨ ਆ ਗਿਆ ਜੀ, ਰੋਜ਼ ਗੋਲਡ ਆ ਗਿਆ, ਬਲੈਕ ਆ ਗਿਆ ਜੀ।
ਠੀਕ ਹੈ ਜੀ। ਜੀ। ਆਹ ਬਲੈਕ ਬਈ ਬਹੁਤ ਵਧੀਆ, ਮਤਲਬ ਇਹ ਕਾਫੀ ਮੈਨੂੰ ਦੇਖਣ ਨੂੰ ਵੀ ਮਿਲਦਾ ਘਰਾਂ ਦੇ ਵਿੱਚ ਲੱਗਿਆ, ਤੇ ਵੱਖਰੀ ਚੀਜ਼ ਹੈ ਇਹ।
ਹਾਂਜੀ ਸਰ, ਹਾਂਜੀ। ਹਾਂਜੀ ਸਰ, ਇਹ ਨਵਾਂ ਮਾਡਲ ਕੰਪਨੀ ਨੇ ਵੱਲੋਂ ਕੱਢਿਆ ਗਿਆ ਜੀ।
ਤੇ ਇਹ ਸਾਰੇ ਨਵੇਂ ਆ ਗਏ, ਹੋਰ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦੇਖਣ ਨੂੰ ਜਿਹੜੀਆਂ ਮਿਲ ਜਾਣਗੀਆਂ ਦੋਸਤੋ।
ਹਾਂਜੀ
ਜੀ ਬਾਈ, ਇਸ ਤੋਂ ਅੱਗੇ ਬਈ ਇਹ ਨਾਰਮਲ।
ਹਾਂਜੀ, ਇਸ ਤੋਂ ਅੱਗੇ ਸਰ ਵਾਲ ਹੈਂਗਿੰਗ ਸ਼ੀਟਸ ਆ ਗਈਆਂ।
ਠੀਕ ਹੈ ਜੀ।
ਸੀਟਸ ਤੇ ਜਿਹੜੀ ਹੈਗੀ ਆ, ਸੀਟ ਦੇ ਅਕੋਰਡਿੰਗ ਆਪਾਂ ਜਿਹੜੇ ਬਟਨ ਹੈਗੇ ਆ, ਇਹਦੇ ਵਿੱਚ ਵੀ ਕਲਰ ਰੇਂਜ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ। ਇਹ ਗੋਲਡ, ਬਲੈਕ ਜੋ ਵੀ ਆਪਾਂ ਸਿਲਵਰ ਕਰਾਉਣੀ ਚਾਹੁੰਦੇ ਹੋ ਉਹ ਆਪਾਂ ਨੂੰ ਮਿਲ ਜੂਗੀ।
ਹਾਂਜੀ ਸਰ, ਹਾਂਜੀ ਹਾਂਜੀ ਸਰ।
ਠੀਕ ਹੈ ਜੀ। ਤੇ ਡਿਜ਼ਾਈਨ ਤੁਸੀਂ ਦੋਸਤੋ ਆਪ ਹੀ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ, ਹਰ ਇੱਕ ਚੀਜ਼ ਦਾ ਡਿਜ਼ਾਈਨ ਵੱਖੋ ਵੱਖਰਾ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਇੱਕ ਚੀਜ਼ ਤੁਹਾਨੂੰ ਦੇਖਣ ਨੂੰ ਜਿਹੜੀ ਮਿਲਣੀ ਹੈਗੀ।
ਜਿਹੜਾ ਇਹ ਕਲਰ ਰੇਂਜ ਹੈ ਆਪਣੀ, ਕਸਟਮਰ ਦੀ ਡਿਮਾਂਡ ਹੁੰਦੀ ਵੀ ਆਪਾਂ ਨੂੰ ਕਲਰ ਰੇਂਜ ਚਾਹੀਦੀ ਹੈ, ਪਰ ਉਹ ਨੇੜੇ ਸਟੇਸ਼ਨ 'ਤੇ ਨਾ ਮਿਲਣ ਕਰਕੇ ਉਹ ਫਿਰ ਉਹ ਚੋਇਸ ਆਪਣੀ ਰੁਕ ਜਾਂਦੀ ਹੈ।
ਜੀ।
ਇਹਦੇ 'ਚ ਕਰੋਮ ਮੋਸਟਲੀ ਮਿਲਦੀ ਹੈ। ਆਪਣੇ ਨਵੇਂ ਸ਼ੋਰੂਮ ਦੇ ਅੰਦਰ ਵੀ ਇਨ 1 ਮੰਥ ਹੋਏ ਸਟਾਰਟ ਹੋਏ ਨੂੰ ਜੀ, ਜਿਹਦੇ ਅੰਦਰ ਇੱਕ ਮਹੀਨੇ ਦੇ ਅੰਦਰ ਸਟਾਰਟ ਹੋਇਆ ਹੈ ਤੇ ਕੰਮ ਕਰਦੇ ਨੂੰ ਅੱਜ 15 ਸਾਲ ਹੋ ਗਏ ਸਾਡੇ ਐਕਸਪੀਰੀਅੰਸ ਨੂੰ ਜੀ।
ਠੀਕ ਹੈ ਜੀ।
ਸਾਡਾ ਐਕਸਪੀਰੀਅੰਸ ਸਾਨੂੰ ਅੱਗੇ ਵਧਾਇਆ ਉਹਨੇ।
ਠੀਕ ਹੈ ਜੀ।
ਔਰ ਜਿੰਨੇ ਵੀ ਇਸ ਏਰੀਏ ਦੇ 100 ਤੋਂ 200 ਕਿਲੋਮੀਟਰ ਦੇ ਕਸਟਮਰ ਹੈ, ਉਹਨਾਂ ਦੀ ਚੋਇਸ ਸੀਗੀ ਵੀ ਸਾਨੂੰ ਕਲਰ ਰੇਂਜ ਚਾਹੀਦੀ ਹੈ।
ਠੀਕ ਹੈ ਜੀ।
ਜਿਹਨਾਂ ਸ਼ੋਰੂਮ ਅਸੀਂ ਇੱਕ ਮਹੀਨਾ ਪਹਿਲਾਂ ਹੀ ਐਡਵਾਂਸ ਤਿਆਰ ਕਰਕੇ ਓਪਨਿੰਗ ਕੀਤੀ ਜਾਂਦੀ ਔਰ ਇਹਨੇ ਸਾਰੀ ਰੇਂਜ ਪਈ ਹੈ ਆਪਣੇ ਕੋਲ, ਸਭ ਫੁੱਲ ਸਟਾਕ ਪਿਆ ਫੁੱਲ।
ਜੀ। ਸਰ, ਕਈ ਵਾਰ ਹੁੰਦਾ ਵੀ ਕੋਈ ਨਵੀਂ ਵੈਰਾਈਟੀ ਹੁੰਦੀ ਹੈ ਕਿਸੇ ਵੀ ਬ੍ਰਾਂਡ ਦੀ, ਮਤਲਬ ਜੋ ਆਪਣੇ ਕੋਲ jaguar ਹੈ ਜਾਂ hindware ਹੈ, ਤੇ ਕੋਈ ਇੰਟੀਰੀਅਰ ਡਿਜ਼ਾਈਨਰ ਜਾਂ ਆਰਕੀਟੈਕਟ ਕਹਿੰਦਾ ਵੀ ਆਹ ਚੀਜ਼ ਸੋਹਣੀ ਲੱਗੂ, ਤਾਂ ਉਹ ਮੰਗਵਾ ਵੀ ਦਿਓਗੇ ਜੇ ਆਪਣੇ ਕੋਲ ਨਹੀਂ ਹੁੰਦੇ?
ਹਾਂਜੀ। ਹੂੰ ਹੂੰ ਜੋ ਦੇਖੋ, ਜੋ ਚੀਜ਼ ਕੰਪਨੀ ਦੀ ਬਣੀ ਹੈ, ਮੋਸਟਲੀ ਸਾਰਾ ਮਾਲ ਆਪਣੇ ਕੋਲ ਅਵੇਲੇਬਲ ਹੈ। ਜੇਕਰ ਕਸਟਮਰ ਦੀ ਕੋਈ ਆਪਣੀ ਡਿਮਾਂਡ ਹੈਗੀ ਹੈ ਵੀ ਆਪਾਂ ਨੂੰ ਕੋਈ ਚੀਜ਼ ਐਕਸਟਰਾ ਚਾਹੀਦੀ ਹੈ, ਉਹ ਵਿਦਇਨ 1 ਵੀਕ ਔਰ ਜਾਂ 1 ਮੰਥ ਦੇ ਅੰਦਰ ਆਪਣਾ ਸਟਾਕ ਮੇਨਟੇਨ ਕਰ ਲੈਣੇ ਸੀ।
ਅਵੇਲੇਬਲ ਹੀ ਆ। ਜੀ ਸਰ।
ਸਰ, ਇਹਦੇ ਵਿੱਚ ਕਲਰ ਰੇਂਜ ਹੈਗੀ ਆ, ਗੋਲਡਨ ਕਲਰ, ਕ੍ਰੋਮ ਪਾਲਿਸ਼ ਦੇ ਵਿੱਚ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਹੈਗੇ ਸਾਡੇ ਕੋਲ ਡਿਸਪਲੇ ਵਿੱਚ ਲੱਗੇ ਪਏ ਜੀ।
ਜੀ। ਸਾਰਿਆਂ ਦੇ ਉੱਪਰ ਲਿਖੇ ਵੀ ਹੋਇਆ ਫੈਬੀਓ, ਸਪਾਈਰੋ ਹੈ ਜੀ, ਮਤਲਬ ਹਰ ਇੱਕ ਤਰ੍ਹਾਂ ਦਾ ਮਾਡਲ ਜੋ ਵੀ ਲੈਣਾ ਉਹ ਮਿਲ ਜੂਗਾ ਮਤਲਬ ਆਪਣੇ ਕੋਲੋਂ।
ਹਾਂਜੀ, ਸਭ ਮਾਡਲ ਜਿਹੜੇ ਹੈਗੇ ਆ। ਹਾਂਜੀ ਹਾਂਜੀ ਸਰ, ਬਿਲਕੁਲ ਸਰ, ਬਿਲਕੁਲ।
ਜੀ।
ਕਿਚਨ ਮਿਕਸਰ ਦੇ ਵਿੱਚ ਮਾਡਲ ਜਿਹੜੇ ਲੇਟੈਸਟ ਆਏ ਆ, ਉਹ ਸਭ ਸਾਡੇ ਕੋਲ ਡਿਸਪਲੇ ਵਿੱਚ ਲੱਗੇ ਪਏ ਆ।
ਠੀਕ ਹੈ ਜੀ। ਇੱਕ ਬਈ ਜਿਵੇਂ ਆਮ ਨਾ ਆਪਾਂ ਦੇਖਦੇ ਹਾਂ, ਵੈਸੇ ਆਪਣਾ ਸਾਰਾ ਹੀ ਸਮਾਨ ਬਹੁਤ ਸੋਹਣਾ ਹੈ ਬ੍ਰਾਂਡ ਦਾ, ਕਈ ਵਾਰ ਲੋਕ ਕਹਿੰਦੇ ਯਾਰ ਇਹ ਸਾਨੂੰ ਨਾਰਮਲ ਬ੍ਰਾਂਡ ਸਸਤਾ ਮਿਲੀ ਜਾਂਦਾ, ਤਾਂ ਉਹਨਾਂ ਨਾਲ ਕੀ ਫਰਕ ਆਪਾਂ ਇਹਦਾ ਮਤਲਬ ਕਹਿ ਸਕਦੇ ਹਾਂ ਬ੍ਰਾਂਡ ਦਾ?
ਹਾਂਜੀ ਸਰ, ਜੋ ਬ੍ਰਾਂਡ ਹੈਗੀ ਹੈ ਇਹ ਕੁਆਲਿਟੀ ਤਾਂ ਸਰ ਦੇਖੋ, ਬ੍ਰਾਂਡ ਕੁਆਲਿਟੀ ਚੰਗੀ ਹੋਊਗੀ ਤਾਂ ਹੀ ਸਰ ਬ੍ਰਾਂਡ ਦਾ ਨਾਮ ਚੱਲਦਾ ਨਾ ਜੀ। ਇਹਦੀ ਸਰ ਦੇਖੋ 10 ਇਅਰ ਦੀ ਵਾਰੰਟੀ ਹੈਗੀ ਹੈ।
ਜੀ।
ਜੇ ਤੁਸੀਂ ਦੇਸੀ ਲਾਓਗੇ, ਆਮ ਕਿਸੇ ਦੁਕਾਨ 'ਤੇ ਜਾਓਗੇ, ਕਹਿਣਗੇ ਸਰ ਦੇਸੀ ਹੈ, ਇਹਦੀ ਗਾਰੰਟੀ ਹੈ। ਪਰ ਦੇਖੋ ਜੇਕਰ ਕਿਸੇ ਕੰਪਨੀ ਦਾ ਕੋਈ ਨਾਮ ਚੱਲਿਆ, jaguar ਦਾ, hindware ਦਾ, ਕਿਸੇ ਗੱਲ ਤੋਂ ਚੱਲਿਆ ਨਾ ਜੀ, ਕੋਈ ਨਾ ਕੋਈ ਸਰ ਉਹਦੇ ਵਿੱਚ ਕੁਆਲਿਟੀ ਹੈਗੀ ਹੈ ਜੀ।
ਹਾਂ, ਪਰ ਬ੍ਰਾਂਡ ਬਣਨ ਨੂੰ, ਬ੍ਰਾਂਡ ਨੂੰ ਸਮਾਂ ਤਾਂ ਉਹਨਾਂ ਨੂੰ ਲੱਗੇ ਹੀ ਆ।
ਹਾਂਜੀ ਸਰ, ਬਿਲਕੁਲ ਬਿਲਕੁਲ।
ਬਿਲਕੁਲ ਵੀਰੇ ਜੀ।
ਇਹ ਦੇਖੋ ਸਰ, ਟ੍ਰਾਇੰਗਲ ਵਾਸ਼ ਬੇਸਿਨ ਹੈਗਾ।
ਜੀ।
ਉਹ ਲੇਟੈਸਟ ਮਾਡਲ ਸਭ ਸਾਡੇ ਕੋਲ, ਸਭ ਨਵੇਂ ਮਾਡਲ ਆਏ ਹੋਏ ਜੀ।
ਠੀਕ ਹੈ ਜੀ।
ਇਹ ਸਭ ਸਾਡੀ ਗੈਲਰੀ ਵਿੱਚ ਅਵੇਲੇਬਲ ਹੈ ਜੀ।
ਆਮ ਠੀਕ ਹੈ ਬਾਈ ਜੀ।
ਵਾਲ ਹੈਂਗਿੰਗ ਸੀਟਸ ਹੈ, ਵਾਲ ਮਾਊਂਟਿੰਗ ਵਾਸ਼ ਬੇਸਿਨ ਹੈਗੇ। ਅੱਜ ਕੱਲ੍ਹ ਇਹਨਾਂ ਦਾ ਟ੍ਰੈਂਡ ਹੈਗਾ, ਦੇਖੋ ਜੀ।
ਹਰ ਕੋਈ ਚਾਹੁੰਦਾ ਵੀ ਥੱਲੇ ਪਾਈਪ ਜੀ ਨਾ ਦਿਖੇ ਜੀ।
ਹਾਂਜੀ ਸਰ, ਬਿਲਕੁਲ ਬਿਲਕੁਲ।
ਠੀਕ ਹੈ ਬਾਈ ਜੀ।
ਦੇਖੋ, ਯੂਰਨਲ ਹੈਗੇ ਜੀ, ਯੂਰਨਲ ਸੈਂਸਰ ਯੂਰਨਲ ਅਵੇਲੇਬਲ ਹੈ ਸਾਡੇ ਕੋਲ ਸਾਰੇ।
ਜੀ।
ਇਸ ਤੋਂ ਸਰ ਜਿਹੜੀ ਕੁਆਲਿਟੀ ਹੈਗੀ ਹੈ ਸਾਡੇ ਕੋਲ, ਦੇਖੋ ਸੈਰਾ ਬ੍ਰਾਂਡ ਦੇ ਵਿੱਚ
ਜੀ ਬਾਈ।
ਮਟੀਰੀਅਲ ਹਾਜ਼ਰ ਹੈ ਸਾਰਾ। ਦੇਖੋ ਸੈਰਾ ਦੇ ਵਾਸ਼ ਬੇਸਿਨ ਹੈਗੇ ਆ।
ਮਤਲਬ ਜਿਵੇਂ ਆਮ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਜ਼ਿਆਦਾਤਰ ਸੈਰਾ ਬਹੁਤ ਦੇਖਣ ਨੂੰ ਮਿਲਦਾ ਹੈ, ਤੇ ਇਹ ਵੀ ਵਧੀਆ ਬ੍ਰਾਂਡ ਆ ਬਾਈ, ਇਹਦੀ ਕੁਆਲਿਟੀ ਵਧੀਆ ਹੁੰਦੀ ਜੀ।
ਹਾਂਜੀ ਸਰ, ਹਾਂਜੀ ਸਰ, ਬਹੁਤ ਵਧੀਆ ਬ੍ਰਾਂਡ ਹੈ, ਪੁਰਾਣੀ ਬ੍ਰਾਂਡ ਹੈਗੀ ਹੈ।
ਜੀ।
ਕੁਆਲਿਟੀ ਇਹਦੇ ਵਿੱਚ ਵੀ ਹੈਗੀ ਹੈ, ਜੋ ਇਹਦੀ ਗਲੇਜ਼ਿੰਗ ਵਾਈਟਨੈਸ ਹੈਗੀ ਹੈ, ਇਹ ਕਿਸੇ 'ਚ ਨਹੀਂ ਮਿਲੂਗੀ ਤੁਹਾਨੂੰ।
ਜੀ ਬਾਈ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਦੋਸਤੋ। ਦੂਜੀ ਗੱਲ ਬਾਈ, ਜਿਵੇਂ ਆਪਾਂ ਗੱਲ ਕਰੀਏ ਨਾ ਜੀ, ਸਟਾਕ ਤੇ ਡਿਜ਼ਾਈਨ ਪ੍ਰੋਡਕਟ, ਮਤਲਬ ਜੋ ਵੀ ਨਵੇਂ ਨਵੇਂ ਨੇ ਉਹ ਸਾਰੇ ਹੀ ਆਪਣੇ ਕੋਲ ਮਿਲ ਜਾਣਗੇ।
ਜੀ ਸਰ, ਸਭ ਸਾਡੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਹੈ ਮਟੀਰੀਅਲ।
ਠੀਕ ਹੈ ਬਾਈ ਜੀ।
ਸਰ ਸਾਡੇ ਕੋਲ ਦੇਖੋ PVC pipe ਦੇ ਵਿੱਚ ਦੇਖੋ ਸਾਡੇ ਕੋਲ supreme, ਐਸਟਰਲ, ਫਿਨਲੈਕਸ, ਇਹਦੇ ਸਭ ਬ੍ਰਾਂਡਡ, ਹਾਂ, ਸਾਰੇ ਤਰ੍ਹਾਂ ਦੀ ਕੰਪਨੀ ਦੀ ਪਾਈਪਾਂ ਸਾਡੇ ਕੋਲ ਹਾਜ਼ਰ ਹੈ।
ਜੀ, ਸਾਰੇ ਬ੍ਰਾਂਡ ਦੀਆਂ ਮਤਲਬ ਪਾਈਪਾਂ ਮਿਲਣਗੀਆਂ ਆਪਣੇ ਕੋਲ। ਜੀ ਬਈ, ਆਹ ਕੀ ਦੇਖ ਰਿਹਾ, ਵੱਖੋ ਵੱਖਰੇ ਪ੍ਰੋਡਕਟ ਨੇ, ਇਹ ਕਾਹਦੇ ਕੰਮ ਆਉਂਦੇ ਆ?
ਇਹਦੇ ਵਿੱਚ ਦੇਖੋ ਇਹ ਸਰ ਨਵੀਂ ਆਈਟਮ ਹੈ ਇਹ। ਇਹਦੇ ਵਿੱਚ ਦੇਖੋ ਇਹ ਗਲੀ ਟ੍ਰਿਪ ਹੈਗੇ ਆ, ਮਲਟੀ ਟ੍ਰਿਪ ਹੈ, ਆਫਸੈਟ ਹੈਗੇ ਜੀ।
ਠੀਕ ਹੈ ਜੀ। ਜੀ ਜੀ।
ਇਹ ਆਈਟਮਾਂ ਨਾਲ ਜਿਹੜੀ ਪੁਰਾਣੀਆਂ ਦਿੱਕਤਾਂ ਆਉਂਦੀਆਂ ਸੀ ਪਹਿਲਾਂ ਦੇ ਮਕਾਨ ਬਣਾਉਣ ਲੱਗੇ ਜੀ, ਵੀ ਦੇਖੋ ਉਹ ਚੀਜ਼ ਜਿਹੜੀ ਹੈਗੀ ਹੁਣ ਇਹਨਾਂ ਨੇ ਖਤਮ ਕਰ ਦਿੱਤੀ ਹੈ।
ਠੀਕ ਹੈ ਜੀ। ਖਤਮ ਕਰਤੀ ਜੀ।
ਜੀ ਸਰ।
ਬਈ ਇਹ ਵੈਨਿਟੀ ਦੇਖ ਰਿਹਾ ਮੈਂ, ਇਹ ਕਿੰਨੇ ਰੁਪਈਆਂ ਦੀ ਹੈ ਜੀ?
ਇਹ ਸਰ 3800 ਰੁਪਏ ਦੀ ਵੈਨਿਟੀ ਹੈਗੀ ਹੈ, ਜੋ ਬਾਜ਼ਾਰ 'ਚ ਤੁਹਾਨੂੰ 5000 ਤੋਂ ਘੱਟ ਨਹੀਂ ਮਿਲੂਗੀ ਜੀ।
ਠੀਕ ਹੈ ਜੀ। ਮਤਲਬ ਇੱਧਰ ਪੂਰਾ ਆਹ ਸਾਰਾ, ਤੇ ਇਹਦੇ ਵਿੱਚ ਰੰਗ ਵਗੈਰਾ ਆਪਸ਼ਨ ਹੋਰ ਵੀ ਮਿਲ ਜੂ ਬਈ?
ਇਹਦੇ ਸਰ ਕਲਰ ਆਪਸ਼ਨ ਬਹੁਤ ਹੈਗੀ ਹੈ, ਸਭ ਸਾਡੇ ਕੋਲ ਕਲਰ ਅਵੇਲੇਬਲ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ, ਸਾਈਜ਼ ਇਸ ਤੋਂ ਵੱਡੇ ਵੀ ਮਿਲ ਜਾਣਗੇ।
ਠੀਕ ਹੈ ਜੀ।
ਇਹ ਬੇਸਿਨ ਟਾਈਪ ਵੈਨਿਟੀ ਹੈ, ਨਵਾਂ ਮਾਡਲ ਹੈ। ਜੈਕਵਾਰ ਦੀ ਦੇਖੋ ਅਸੈਸਰੀ ਹੈ ਸਰ ਇਹਦੇ ਵਿੱਚ।
ਜੀ। ਤੇ ਬਾਈ ਜੀ ਅਖੀਰ ਤੇ ਆਪਾਂ ਦਰਸ਼ਕਾਂ ਨੂੰ ਨਾ ਦੁਬਾਰਾ ਆਪਣੀ ਸ਼ੋਰੂਮ ਦੀ ਲੋਕੇਸ਼ਨ ਜ਼ਰੂਰ ਦੱਸ ਦਈਏ।
ਸਰ ਇਹ ਸਰ ਸਰਵਰ ਖੂਈਆਂ ਮੰਡੀ ਹੈਗੀ ਹੈ, ਅਬੋਹਰ ਤੋਂ ਗੰਗਾ ਨਗਰ ਦੇ ਵਿਚਾਲੇ, ਅਬੋਹਰ ਤੋਂ 10 ਕਿਲੋਮੀਟਰ ਤੇ ਗੰਗਾ ਨਗਰ ਤੋਂ 25 ਕਿਲੋਮੀਟਰ ਦੇ ਸੈਂਟਰ ਪੁਆਇੰਟ 'ਤੇ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਸਰ।
ਧੰਨਵਾਦ ਬਾਈ ਜੀ।